ਲਓ ਜੀ ਕਿਸਾਨ ਵੀਰੋ, ਅੱਜ ਆਪਾਂ ਨਾ ਤੁਹਾਡੇ ਵਾਸਤੇ ਇੱਕ ਜਾਣਕਾਰੀ ਵੀ ਲੈ ਕੇ ਆਏ ਤੇ ਵੀਰ ਦੇ ਦਿਲ ਦੇ ਨਾ ਕੁਛ ਕੁ ਵੀ ਨੇ ਵਲਵਲੇ, ਉਹ ਵੀ ਕੱਢਣ ਆਏ ਆ। ਤੇ ਆਪਾਂ ਜ਼ਿਆਦਾ ਸਮਾਂ ਅੱਜ ਮੈਂ ਨਹੀਂ ਲੈਣਾ, ਆਪਾਂ ਤੁਹਾਨੂੰ ਸਿੱਧਾ ਵੀਰ ਨਾਲ ਹੀ ਮਿਲਾਉਣੇ ਆ। ਮੇਰਾ ਛੋਟਾ ਵੀਰ ਰਾਜਨ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਧੀਆ ਜੀ।
ਤੇ ਇਹ ਵੀਰ ਦੇ ਬੁੱਗ ਬਲਾਟ ਤੁਹਾਨੂੰ ਬਾਅਦ ਚ ਸੁਣਾਉਣੇ ਆਪਾਂ, ਜਿਹੜਾ ਦਿਲ 'ਚ ਗੁੱਸਾ ਹੈ। ਪਹਿਲਾਂ ਆਪਾਂ ਨਾ ਕੁਛ ਕੁ ਜਾਣਕਾਰੀ ਆਪਾਂ ਵੀਰੇ ਤੋਂ ਟਰੈਕਟਰ ਬਾਰੇ ਲੈ ਲੈਣੀ। ਇਹ ਵੀਰੇ ਕਿੰਨਾ ਮਾਡਲ ਆ?
ਇਹ ਵੀਰੇ 21 ਮਾਡਲ ਆ।
21 ਮਾਡਲ ਹੈ। ਤੇ ਇੱਕ ਇਹ ਆਪਾਂ ਨਵਾਂ ਲਿਆ ਸੀ ਜਾਂ ਸੈਕਿੰਡ ਹੈਂਡ ਲਿਆ ਸੀ?
ਇਹ ਆਪਾਂ ਲਿਆ ਸੀ ਸੈਕਿੰਡ ਹੈਂਡ।
Second hand.
ਆਪਾਂ ਲਿਆ ਸੀ ਸੈਕਿੰਡ ਹੈਂਡ।
ਕਿੰਨਾ ਚੱਲਿਆ ਸੀ ਉਦੋਂ ਇਹ? ਨਵਾਂ ਜਿਹਾ ਸੀ ਜਾਂ
ਇਹ ਚੱਲਿਆ ਸੀ, ਨਵਾਂ ਹੀ ਸੀਗਾ, 500 ਘੰਟਾ ਚੱਲਿਆ ਸੀ ਸਿਰਫ।
500 ਘੰਟਾ। ਪਤਾ ਇੱਕ ਸਰਵਿਸ ਇੱਕ ਕਿ ਦੋ ਹਨਾ ਹੋਈਆਂ ਹੋਣੀਆਂ।
ਹੂੰ।
ਇਹ ਪਹਿਲੀ 50 ਤੇ ਫਿਰ 250 ਵਾਲੀ, ਬਸ ਉਹੀ ਦੋ ਕਿਉਂ ਹੋਈਆਂ ਹੋਣੀਆਂ।
ਇੱਕ ਸਰਵਿਸ ਹੋਈ ਹੋਈ ਸੀ। ਸਰਵਿਸ ਹੋਈ ਤੇ ਮਿਲਿਆ ਸੀ ਆਪਾਂ ਨੂੰ।
ਹਾਂ, ਇੰਨੇ ਕੁ ਤੇ ਫਿਰ ਤਾਂ ਨਵਾਂ ਹੀ ਹੋਣਾ ਯਾਰ, ਇੰਨੇ ਚ ਤਾਂ ਉਹਨਾਂ ਨੇ ਕੀ ਕਰ ਲਿਆ ਹੋਣਾ ਇਹਦਾ ਹਨਾ।
ਨਵਾਂ ਹੀ ਨਵਾਂ, ਬਿਲਕੁਲ ਨਵਾਂ ਹੀ ਸੀਗਾ।
ਹਾਂ, ਤੇ ਇਹਦੇ ਆਹ ਬੰਪਰ ਬੰਪਰ ਨਾਲ ਮਿਲਿਆ ਸੀਗਾ ਕਿਵੇਂ?
ਬੰਪਰ ਵੀ ਆਪਾਂ ਆਪ ਲਵਾਇਆ। ਆਹ ਲਾਈਟਾਂ ਲੂਟਾਂ ਸਾਰੀਆਂ, ਡੈਕ ਡੁੱਕ ਆਪ ਹੀ ਲਵਾਇਆ ਆਪਾਂ।
ਠੀਕ ਆ, ਸਾਰਾ ਕੁਛ ਆਪ ਲਵਾਇਆ।
ਸਾਰਾ ਕੁਝ।
ਤੇ ਆਹ ਟਾਇਰ ਵੀ ਮੈਂ ਦੇਖਦਾ ਪਿਆ ਚੇਂਜ ਆ ਦੇ ਚਾਰੇ।
ਟਾਇਰ ਇਹ ਆਪਾਂ ਆਪ ਪਵਾਏ ਬਾਅਦ ਚ, ਰੇਡੀਅਲ।
ਆਹ ਕਿੰਨਾ ਨੰਬਰ ਟਾਇਰ ਆ?
ਇਹ 1000 ਨੰਬਰ।
ਇਹ 1000 ਨੰਬਰ।
ਇਹ MRF ਦੇ ਪਵਾਏ ਆ।
ਤੇ ਪਿਛਲੇ
ਪਿਛਲੇ ਹੈਗੇ ਅਲਾਇੰਸ ਦੇ।
ਅਲਾਇੰਸ ਤੇ ਅੱਜ ਕੱਲ੍ਹ ਇਹੀ ਚੱਲਦੇ ਪਏ ਹਨਾ।
ਹਾਂ, ਇਹ ਵੀ ਮੈਂ BKT ਦੇ ਪਾਉਣ ਗਿਆ ਸੀਗਾ।
ਅੱਛਾ,
ਉਹ ਪਾਉਣ ਗਿਆ ਸੀ ਮੈਂ 11 ਨੰਬਰ, 11,000।
ਹਾਂ ਆਏ ਆ, ਉਹ ਵੀ ਆਏ ਆ।
ਹਾਂ, ਉਹ ਇਹ ਬਰੋਬਰ ਰੱਖਿਆ ਸੀ ਟਾਇਰ, ਇਹ ਨੰਬਰ ਇੱਕੋ ਜਿਹਾ ਬਰੋਬਰ ਸੀ, ਨਿੱਕੀ ਦਾ ਫਰਕ ਸੀਗਾ, ਤਾਂ ਫਿਰ ਆਹੀ ਟਾਇਰ ਪਵਾਏ।
ਮੈਂ ਉਹ ਕਹਿਣ ਦਾ ਮਤਲਬ ਗਿਣਤੀ ਦਾ ਨੰਬਰ ਵੱਧ ਸੀ, ਸਾਈਜ਼ ਸੇਮ ਜੇ ਸੀ।
ਸਾਈਜ਼ ਸੇਮ ਸੀਗਾ, ਫਿਰ ਆਹੀ ਪਵਾ ਲਏ।
ਠੀਕ। ਇਹ ਨਾ ਇਹ ਜੋੜੀ ਕਿੰਨੇ ਦੀ ਪਈ ਸੀ?
ਇਹ 17,000 ਦੀ,
ਰਿਮਾਂ ਸਣੇ ਜਾਂ ਬਿਨਾਂ ਰਿਮਾਂ ਤੋਂ?
ਬਿਨਾਂ ਰਿਮਾਂ ਤੋਂ, 9500 ਦੇ ਰਿਮ।
9500 ਦੇ ਰਿਮ। ਜਿਹੜੇ ਮੇਰੇ ਵੀਰ ਪਾਉਣ ਬਾਰੇ ਸੋਚਦੇ, ਆਪਾਂ ਰੇਟ ਰੂਟ ਨਾਲ ਹੀ ਦੱਸੀ ਹੈ ਨਾ ਤੁਹਾਨੂੰ, ਸ਼ੰਕੇ ਕੱਢ ਦੇਣੇ। ਇਹਨਾਂ ਦਾ ਵੀ ਰੇਟ ਮੇਰਾ ਵੀਰ ਦੱਸ।
ਇਹ ਆਪਾਂ ਪਵਾਏ ਸੀ 58,500 ਦੇ।
58,500 ਦੀ। ਇਹ ਕਿੰਨਾ ਟਾਈਮ ਹੋ ਗਿਆ ਪਾਇਆਂ ਨੂੰ?
ਇਹਨਾਂ ਨੂੰ 4 ਕੁ ਮਹੀਨੇ ਹੋਏ ਜੀ,
ਹੱਲੇ ਤਾਂ ਥੋੜਾ ਬਹੁਤਾ ਰੇਟ ਵਧਿਆ ਹੋਊ, ਜੇ ਵਧਿਆ ਵੀ ਹੋਊ ਤੇ।
ਬਹੁਤ ਥੋੜਾ। ਇਹ ਇੱਕ ਨੰਬਰ ਹੋਰ ਉੱਤੇ ਆਉਂਦੇ ਟਾਇਰ, ਉਹਦੀ ਗੁੱਡੀ ਥੋੜ੍ਹੀ ਵੱਧ ਹੁੰਦੀ ਆ, ਉਹ ਹੁੰਦੇ ਆ RW1 tyre, ਉਹਦੀ ਗੁੱਡੀ ਜ਼ਿਆਦਾ ਹੁੰਦੀ ਆ।
ਹਾਂ, ਅੱਛਾ ਅੱਛਾ ਜੀ, ਠੀਕ ਆ ਜੀ। ਉਹਦੀ ਗੁੱਡੀ ਜ਼ਿਆਦੀ। ਉਹ ਕਿੰਨੇ ਦੀ ਆ?
ਉਹ ਮੇਰੇ ਖਿਆਲ 'ਚ 65,000 ਦੇ ਆ।
ਉਹ 65,000 ਦੇ। ਪਹਿਲੇ ਟਾਇਰ ਇਹਦੇ ਉਹ ਵੀ ਨਵੇਂ ਹੀ ਹੋਣੇ ਆ ਉਹ ਤਾਂ,
ਹਾਂ, 85 ਪੈਸੇ ਟਾਇਰ ਉਹ ਸੀਗੇ, ਗੁੱਡੀਅਰ ਦੇ ਸੀ ਉਹ।
ਗੁੱਡੀਅਰ ਦੇ, ਉਹ ਵਿੱਚੇ ਕਟਾ ਦੇ।
ਉਹ ਆਪਾਂ ਵਿੱਚੇ ਕਟਾ ਦੇ।
ਲਓ ਜੀ, ਆ ਜੀ ਹੁਣ ਆਪਾਂ ਟਰੈਕਟਰ ਤੇ। ਇੱਕ ਨਾ ਵੀਰ ਦੀ ਆਹ ਬੜੀ ਸੋਹਣੀ ਲੱਗੀ ਮੈਨੂੰ ਚੀਜ਼। ਅੱਜ ਕੱਲ੍ਹ ਦੇ ਜਿੰਨੇ ਵੀ ਮੇਰੇ ਵੀਰ ਇੱਧਰ ਦੀ ਆ ਕੇ ਨਾ ਦਿਖਾ, ਪੂਰਾ ਸਾਈਨ ਇੱਧਰੋਂ ਦਿਸੂਗਾ। ਪੰਜਾਬ ਨੂੰ ਪਿਆਰ ਕਰਨ ਵਾਲੇ ਨਾ ਬਹੁਤ ਥੋੜ੍ਹੇ ਰਹਿ ਗਏ ਆ, ਤੇ ਸਾਡਾ ਪੰਜਾਬ ਵੀ ਥੋੜ੍ਹਾ ਹੀ ਰਹਿ ਗਿਆ। ਇਹ ਹੈਗਾ ਸਾਡਾ ਪੰਜਾਬ।
ਜਿਹੜਾ ਸਾਡਾ ਪਹਿਲਾ ਪੰਜਾਬ ਸੀ ਨਾ, ਅੱਧੇ ਮੇਰੇ ਵੀਰਾਂ ਨੂੰ ਤੁਹਾਨੂੰ ਪਤਾ ਹੀ ਨਹੀਂ ਹਨਾ, ਆਪਣੇ ਆਪਣੇ ਪੰਜਾਬ ਚੋਂ ਕਿਹੜੇ ਕਿਹੜੇ ਪ੍ਰਦੇਸ਼ ਨਿਕਲ ਗਏ ਆ। ਜੇ ਮੈਂ ਉਹਨਾਂ ਦਾ ਨਾਮ ਲਿਆ ਤੇ ਕਈ ਵਾਰੀ ਕੰਪਲੀਕੇਟਡ ਜਿਹਾ ਮਸਲਾ ਬਣ ਜਾਂਦਾ ਹੁੰਦਾ। ਜਿਹੜੇ ਵੀਰਾਂ ਨੂੰ ਨੌਲੇਜ ਆ ਤੇ ਉਹਨਾਂ ਨੂੰ ਨੌਲੇਜ ਹੀ ਹੋਣੀ ਆ, ਉਹਨਾਂ ਨੂੰ ਪਤਾ ਹੀ ਹੋਣਾ। ਪਰ ਸਾਡਾ ਪੰਜਾਬ ਨਾ ਬਹੁਤ ਵੱਡਾ ਸੀ, ਸਾਨੂੰ ਸਾਡੇ ਪੰਜਾਬ ਨਾਲ ਪਿਆਰ ਆ। ਤੇ ਇਹ ਪਿਆਰ ਨਿਕਲਣਾ ਨਹੀਂਗਾ, ਇਹ ਆਵੇ।
ਮੇਨ ਗੱਲ ਯਾਰ RanJodh ਵੇਖ, ਨਵੀਂ ਜਨਰੇਸ਼ਨ ਹੈ ਨਾ ਜਿਹੜੀ, ਇਹ ਫੋਰਨ ਨੂੰ ਭੱਜਦੀ ਆ।
ਹਾਂਜੀ।
ਇਹ ਮੁੰਡਾ ਦੇਖੋ, ਉਹ ਚਲੋ ਪ੍ਰਮਾਤਮਾ ਦਾ ਕਰਕੇ ਇਹਦੇ ਪਿਤਾ ਜੀ ਨਹੀਂ ਰਹੇ ਇੱਥੇ ਦੁਨੀਆ ਤੇ, ਪਰ ਇਸ ਬੰਦੇ ਨੇ ਖੇਤੀ ਨੂੰ ਇੰਟਰਸਟ ਦਿੱਤਾ, ਇਹਨੇ ਖੇਤੀ ਨਾਲ ਹੀ ਜੁੜਿਆ।
ਹੂੰ ਹੂੰ
ਇਹਨੇ ਸੰਦ ਲਿਆਂਦੇ, ਪਹਿਲਾਂ ਇਹਦੇ ਕੋਲੇ ਛੋਟਾ ਸੀ, ਹੁਣ ਵੱਡਾ ਟਰੈਕਟਰ ਲਿਆਂਦਾ, ਤੂੜੀ ਵਾਲੀ ਮਸ਼ੀਨ, ਕਈ ਮਤਲਬ ਆਪਣੀ ਖੇਤੀ ਨਾਲ ਜੁੜਿਆ, ਆਪਦੀ ਖੇਤੀ ਆਪ ਕਰਦਾ। ਇੱਕ ਦਿਨ ਇਹਨੇ ਹਾਂ, ਬਾਹਰ ਇਹ ਜਾ ਵੀ ਸਕਦਾ, ਇਹਦੀ ਸਿਸਟਰ ਬਾਹਰ ਆ, ਪਰ ਨਹੀਂ, ਇਹਨੇ ਪ੍ਰੈਫਰੈਂਸ ਪੰਜਾਬ ਨੂੰ ਦਿੱਤੀ ਔਰ ਪੰਜਾਬੀਅਤ ਨੂੰ ਪਿਆਰ ਕਰਨ ਵਾਲਾ ਬੰਦਾ, ਸਿੱਧਾ ਸਾਦਾ ਜੱਟ ਭਾਊ ਕਹਿ ਲਓ,
ਪੰਜਾਬ ਦੀ ਧਰਤੀ ਨਾਲ ਜੁੜਿਆ, ਮਿਹਨਤੀ। ਠੀਕ ਆ ਵੀਰੇ, ਠੀਕ ਆ। ਜੱਟ ਭਾਊ ਆਪਣੇ ਵੱਲ ਵੈਸੇ ਭਾਊ ਆ ਇੱਧਰ ਸਾਰੇ ਹਨਾ, ਆਪਾਂ
ਆਪਾਂ ਵੱਜਦੇ ਹੀ ਪਾਊ।
ਭਾਊ ਅੱਜ
ਵੱਜਦੇ ਭਾਊ ਆ ਹਨਾ। ਚਲੋ ਇਹ ਟਰੈਕਟਰ ਬਾਰੇ ਦੱਸ ਮੈਨੂੰ, ਇਹਦੇ ਚ ਖੂਬੀਆਂ ਵੀ ਦੱਸ ਦੇ ਤੇ ਕਮੀਆਂ ਵੀ ਦੱਸ ਦੇ। ਇਹਦੇ ਚ ਕਮੀਆਂ ਕੀ ਆ ਤੇ ਖੂਬੀਆਂ ਕੀ ਆ?
ਖੂਬੀਆਂ ਇਹਦੇ ਚ ਐਂ ਆ ਕਿ
ਖੂਬੀਆਂ ਮੈਂ ਬੜੀਆਂ ਸੁਣੀਆਂ, ਪਹਿਲਾਂ ਮੈਨੂੰ ਕਮੀ ਦੱਸ ਇਹਦੀ, ਕਿਉਂਕਿ ਜਿਹੜਾ ਵੀ ਨਾ ਦੱਸਦਾ ਜ਼ਿਮੀਦਾਰ ਵੀਰ ਹੋਇਆ, ਏਜੰਸੀ ਵਾਲੇ ਵੀਰ ਹੋਏ, ਸਾਰੇ ਉਹ ਖੂਬੀਆਂ ਹੀ ਦੱਸਦੇ ਆ, ਕਮੀ ਕੋਈ ਨਹੀਂ ਦੱਸਦਾ।
ਕਮੀ ਇਹਦੀ ਸਭ ਤੋਂ ਕਮੀ ਇਹਦੀ ਪਿੱਛੇ ਆ ਹੋਏ, ਜਿਵੇਂ ਆਪਾਂ ਡੈਕ ਲਵਾਇਆ ਨਾ, ਸਭ ਤੋਂ ਵੱਡੀ ਕਮੀ ਇਹਦੀ ਇਹੀ।
ਹਾਂ, ਆਇਆ ਉਹਨਾਂ ਨੇ ਪਿੱਛੇ ਹੀ।
ਆਪਣੇ ਕੋਲ ਟਰਾਲੀਆਂ ਹੈਗੀਆਂ ਨਿੱਕੇ ਗਾਟੇ ਵਾਲੀਆਂ ਸਾਰਿਆਂ ਕੋਲ, ਟਰਾਲੀ ਲਈ ਦੀ ਪਾ ਪਹਿਲਾਂ ਇੱਥੇ ਲੱਗਦੀ ਆ ਅੱਗੇ ਡੈਕ ਦੇ,
ਹਾਂ ਹਾਂ ਹਾਂ, ਉਹਨਾਂ ਨੂੰ ਇੱਧਰ ਦੀ ਆ ਜਾ। ਅੱਛਾ,
ਆ ਗਾਂਹ ਕਰਕੇ ਆ ਟੰਗਾਂ ਇੱਕ ਇਹਦੀਆਂ ਏਡੀਆਂ ਲੰਮੀਆਂ। ਪਹਿਲਾਂ ਜਦੋਂ ਟਰਾਲੀ ਪਾਉਣੀ ਆ ਆਪਾਂ, ਪਾਉਣ ਲੱਗੇ ਬੈਕ ਕੀਤੀ ਫੱਟੀ ਨਾਲ, ਪਹਿਲਾਂ ਡਈ ਨਾਲ ਫੱਟੀ ਅੜਨੀ ਜਾ ਕੇ,
ਹਾਂ, ਵੀ ਇਹਦਾ ਆਹ ਸਿਸਟਮ ਬੜਾ ਲੰਮਾ, ਹੋਕੇ ਦੀ ਬਾਲੀ ਵਿੱਚ ਜੇ ਚਲੇ ਜਾਂਦੀ ਆ।
ਬਾਹਲਾ ਲੰਮਾ। ਐਤਕੀ ਮੈਂ ਤੂੜੀ ਬਣਾਉਣੀ ਸੀਗੀ, ਤੂੜੀ ਮੌਕੇ ਟਰਾਲੀ ਦਾ ਸਿਰਫ ਅੱਧੀ ਗਿੱਠ ਦਾ ਫਰਕ ਰਹਿ ਗਿਆ ਡੈਕ ਤੇ ਟਰਾਲੀ ਨਾਲ ਲੱਗਣ 'ਚ।
ਆਵੇ ਤਾਂ ਤੋੜੇ ਪਿਆ।
ਹਾਂ,
ਇਹ ਕਿਸੇ ਟਰਾਲੀ ਨਾਲ ਲੱਗ ਕੇ ਟੁੱਟਾ ਹੋਣਾ।
ਇਹ ਹਾਂ ਟਰਾਲੀ ਨਾਲ ਲੱਗ ਗਈ। ਆਹ ਵੇਖ ਟਰਾਲੀ ਦੇ ਨਿਸ਼ਾਨ ਵੀ ਆ ਇੱਥੇ ਪਏ, ਇੱਕ ਉਹ ਉੱਤੇ ਵੀ ਪਿਆ ਆ।
ਹਾਂ, ਠੀਕ ਆ। ਵੀ ਇਹਦਾ ਸਭ ਤੋਂ ਵੱਡੀ ਸਮੱਸਿਆ ਇੱਕ ਹਿਸਾਬ ਦੀ ਇਹੀ ਆ।
ਇਹੀ ਸਮੱਸਿਆ ਇਹਦੀ
ਮੈਨੂੰ ਇੱਧਰ ਹੀ ਲਿੰਕ ਵੀ ਆ ਵਿੰਗੀ ਲੱਗਦੀ ਕਿ ਮੈਨੂੰ ਭੁਲੇਖਾ ਹੀ ਆ,
ਥੋੜੀ ਜਿਹੀ ਹੈਗੀ, ਇਹ ਵੀ ਟਰਾਲੀ ਨਾਲ ਹੀ ਹੋਈ ਆ।
ਹਨਾ?
ਹਾਂ,
ਹੋਈ ਹੈ ਨਾ ਵਿੰਗੀ। ਯਾਰ ਇਹ ਕੰਪਨੀ ਨੂੰ ਫਿਰ ਸੋਚਣਾ ਚਾਹੀਦਾ ਵੀ ਇੰਨਾ ਲੰਮਾ ਸਿਸਟਮ ਕਾਹਤੋਂ, ਮੈਨੂੰ ਲੱਗਦਾ ਇਹਦੇ ਕਰਕੇ ਡਕਸ਼ਨਾਂ ਕਰਕੇ ਹੋਣਾ ਹਨਾ, ਕਿਉਂਕਿ ਇਹਦੇ ਟਾਇਰ ਪਿੱਛੇ ਆ ਜਾਂਦੇ ਆ, ਬਾਕੀ ਸਾਰਾ ਸਿਸਟਮ ਇਹਦਾ ਅੱਗੇ ਰਹਿ ਜਾਂਦਾ।
ਐਡਿਕਸ਼ਨਾਂ ਕਰਕੇ ਆ। ਊਂ ਜੇ ਖੂਬੀਆਂ ਤੇ ਕਹਿ ਦਈਏ ਫਿਰ ਉਸ ਪਾਸੇ ਤਾਂ ਖੂਬੀਆਂ ਬਹੁਤ ਨੇ, ਇਹ ਮਾੜੀ ਕਮੀ ਇਹਦੀ ਬਸ, ਬਸ ਇਹੀ ਆ, ਹੋਰ ਕੁਝ ਨਹੀਂ ਇਹਦੇ 'ਚ ਮਾੜਾ ਹੈਗਾ।
ਬਸ ਇਹਦੀ ਆਹੇ ਮਾੜੀ ਕਮੀ, ਬਾਕੀ ਇਹਦੀਆਂ ਆ ਜਾਣ ਮੈਨੂੰ ਖੂਬੀਆਂ ਹੀ ਦੱਸ। ਇਹਦੀ ਲਿਫਟ ਕਿਵੇਂ ਆ ਯਾਰ? ਜਿਵੇਂ ਜੈਕ ਆਮ ਆਪਣੇ ਵੀਰ ਨਾ ਜਦੋਂ ਗੱਲ ਕਰਦੇ ਹੁੰਦੇ ਕਹਿੰਦੇ ਜੈਕ ਬਾਹਰ ਆ, ਐ ਆ ਜੋ ਆ, ਉਹਦਾ ਤੇਲ ਪਾਣੀ ਸਾਰਾ ਉਹ ਉਸੇ ਕੰਟਰੋਲਰਾਂ ਦੇ ਵਿੱਚੋਂ ਹੀ ਜਾਂਦਾ, ਕੋਈ ਬਾਹਰੋਂ ਤਾਂ ਨਹੀਂ ਕੁਝ ਜਾਂਦਾ?
ਲਿਫਟ ਉਸੇ ਦੇ ਇਹਦੇ ਜੈਕ ਆਪਾਂ ਬਾਅਦ ਚ ਲਵਾਇਆ।
ਅੱਛਾ, ਇਹਦੇ ਬਾਅਦ ਚ ਲਵਾਇਆ ਤੂੰ,
ਹਾਂ, ਇਹ ਟਰੈਕਟਰ ਹੈਗਾ ਕਰੀਪਰ ਗੇਅਰ,
ਕਰੀਪਰ ਗੇਅਰ ਨਾਲ ਨਹੀਂ ਆਉਂਦਾ?
ਕਰੀਪਰ ਗੇਅਰ ਨੂੰ ਨਹੀਂ ਆਉਂਦਾ ਹੈਗਾ।
ਹੈਗਾ ਸਪੈਸ਼ਲ ਐਡੀਸ਼ਨ ਆ, ਪਰ ਕਰੀਪਰ ਗੇਅਰ ਆ ਇਹ। ਕਰੀਪਰ ਗੇਅਰ ਨੂੰ ਜੈਕ ਨਹੀਂ ਆਉਂਦਾ ਹੈਗਾ ਪਿੱਛੋਂ, ਇਹਨੂੰ ਮੈਂ ਬਾਅਦ ਚ ਲਵਾਇਆ ਜੈਕ।
ਮੈਂ ਇਹ ਗੱਲ ਤੇਰੇ ਮੂੰਹ ਤੋਂ ਪਹਿਲੀ ਵਾਰੀ ਸੁਣੀ, ਮਤਲਬ ਮੈਂ ਰੋਜ਼ ਏਜੰਸੀਆਂ 'ਚ ਜਾਂਦਾ, ਮੈਨੂੰ ਇਸ ਚੀਜ਼ ਦੀ ਨੌਲੇਜ ਨਹੀਂ ਗੀ।
ਨਾ, ਇਹਨੂੰ ਜੈਕ ਨਹੀਂ ਆਇਆ ਪਿੱਛੋਂ।
ਫਿਰ ਆਪਾਂ ਜੈਕ ਵਾਲੇ ਪਾਸੇ ਚੱਲੀਏ ਇਹਨਾਂ ਨੂੰ, ਆ ਜਾ। ਉਹਦੀ ਫਿਟਿੰਗ ਕਿਵੇਂ ਆਈ? ਓਰੀਜਨਲ ਵਾਂਗੂ ਹੀ ਆ ਜਾਂ ਕੋਈ ਜੁਗਾੜਬਾਜੀ ਆ?
ਓਰੀਜਨਲ ਓਰੀਜਨਲ ਹੀ ਲਵਾਇਆ ਆਪਾਂ। ਆਪਾਂ ਲਿਆ ਸੀਗਾ ਉੱਥੋਂ ਜਲੰਧਰੋਂ।
ਉਹਨਾਂ ਨੇ ਇੱਧਰ ਦੀ ਆ ਪੁੱਤ, ਜੈਕ ਇੱਧਰ ਆ। ਇਹਦੀ ਲੱਤ ਜੀ ਮਤਲਬ ਆ ਸਾਰੀ ਚੇਂਜ ਕਰੀ ਫਿਰ?
ਹਾਂ, ਆਰਮ ਇਹਦੀ ਚੇਂਜ ਕੀਤੀ ਆ ਜਿਹੜੀ।
ਅੱਛਾ।
ਰੀਜਨਲ ਆਰਮ ਵੀ ਰੀਜਨਲ ਆ, ਜੈਕ ਵੀ ਰੀਜਨਲ ਆ।
ਤੇ ਜਿਹੜੀ ਇਹਦੀ ਆ ਸੈਟਿੰਗ ਆ, ਪਾਈਪ ਵਗੈਰਾ ਓਰੀਜਨਲ ਦੇ ਇਦਾਂ ਹੀ ਆਉਂਦੀ ਆ?
ਹਾਂ, ਰੀਜਨਲ ਦੇ ਦਿੰਦੇ। ਰੀਜਨਲ ਦੇ ਇੱਕ ਚੀਜ਼ ਹੋਰ ਆਉਂਦੀ ਆ, ਉਹ ਦੂਜੀ ਲੋਹੇ ਵਾਲੀ ਪਾਈਪ ਹੁੰਦੀ ਆ।
ਅੱਛਾ।
ਉਹ ਫਿਰ ਛੇੜਖਾਨੀ ਕਰਨੀ ਪੈਣੀ ਸੀ, ਆਪਾਂ ਕੀਤੀ ਨਹੀਂ ਕੋਈ, ਬਸ ਸਿੱਧੀ ਪਾਈਪ ਲਾਤੀ ਇੱਕ।
ਉਹ ਵੀ ਸਿੱਧੀ ਇੱਥੋਂ ਜੈਕ ਨੂੰ ਪੈ। ਇਹਦੀ ਕੋਈ ਐਡਜਸਟਮੈਂਟ ਤੇਲ ਤੂਲ ਅੱਡ ਆ ਜਾਂ ਉਹਦੇ ਵਿੱਚੋਂ ਹੀ ਆਉਂਦਾ?
ਵਿੱਚੋਂ ਹੀ, ਵਿੱਚੋਂ ਹੀ, ਵਿੱਚੋਂ ਹੀ ਇਹਦਾ ਸਭ ਕੁਝ ਵਿੱਚੋਂ।
ਸਾਰਾ ਕੁਝ ਵਿੱਚੋਂ ਹੀ। ਨਹੀਂ ਤੇ ਫਿਰ ਇਹਦੀ ਕਪੈਸਿਟੀ ਵਧੀਆ ਹੋਊਗੀ ਪਹਿਲਾਂ ਨਾਲੋਂ ਕਿ ਕਿਵੇਂ?
ਕਪੈਸਿਟੀ ਇਹਦੀ ਆਪਾਂ ਸੁਪਰ ਸੀਡਰ ਦਾ ਸੀਜ਼ਨ ਲਾਇਆ ਪਹਿਲਾਂ, ਜੈਕ ਤੋਂ ਬਿਨਾਂ ਲਾਇਆ।
ਅੱਛਾ। ਅੱਛਾ, ਚੱਕਦਾ ਸੀ ਕਿ ਨਹੀਂ?
ਵਧੀਆ ਚੱਕਦਾ ਸੀਗਾ, ਪਰ ਜਿੱਧਰ ਵਾਹਣ ਜਿੱਥੇ ਚੀਕਣਾ ਸੀਗਾ, ਜੋ ਸੁਪਰ ਸੀਡਰ ਮਿੱਟੀ ਨਾਲ ਭਰ ਜਾਂਦਾ ਸੀ, ਉਦੋਂ ਨਹੀਂ ਸੀ ਚੱਕਦਾ।
ਹੂੰ। ਉਦੋਂ
ਚੱਕਦਾ ਸੀ ਉਦੋਂ ਚੀਕਾਂ ਚਿਕੀ ਚਿਕੀ ਚੀਜੀ ਕਰਦਾ ਸੀ, ਚੱਕ ਲੈਂਦਾ ਸੀਗਾ ਉਦੋਂ।
ਅੱਛਾ, ਉਹ ਕਹਿਣ ਦਾ ਮਤਲਬ ਜਿੰਨਾ ਜ਼ੋਰ ਸੀ ਸਾਰਾ ਲਾ ਕੇ ਚੱਕਦਾ ਹੈ।
ਹਾਂ, ਲਾ ਕੇ ਚੱਕਦਾ ਸੀਗਾ।
ਅੱਛਾ,
ਫਿਰ ਉਦੋਂ ਸਾਫ਼ ਕਰਨਾ ਪੈਂਦਾ ਸੀ ਸੁਪਰ ਸੀਡਰ, ਫਿਰ ਚੱਕਦਾ ਸੀਗਾ।
ਠੀਕ ਆ। ਫਿਰ ਹੁਣ ਬਾਅਦ ਚ ਲਾਇਆ ਸੀਜ਼ਨ ਆ ਲਾ ਕੇ ਕਿ ਨਹੀਂ?
ਨਹੀਂ, ਬਾਅਦ ਚ ਨਹੀਂ ਲਾਇਆ, ਹੁਣ ਲਾਵਾਂਗੇ ਐਤਕੀ।
ਹੁਣ ਲਾਉਣਾ। ਹੁਣ ਇਹਦਾ ਆਸਰਾ ਤਾਂ ਬਹੁਤ ਹੋਊ ਯਾਰ, ਕਿਉਂਕਿ ਨਾਲ
ਬਹੁਤ ਬਹੁਤ 5 4-5 ਕੁਇੰਟਲ ਦੀ ਕਪੈਸਿਟੀ ਵੱਧ ਜਾਂਦੀ ਆ।
ਕਿਉਂਕਿ ਇੰਨੀ ਜੈਕ ਇੰਨਾ ਤਾਂ ਚੱਕੇਗਾ ਹੀ ਨਾ। ਇੱਕ ਵੈਸੇ ਵੀ ਇਹਦਾ ਜ਼ੋਰ ਯਾਰ ਸਿੱਧਾ ਪੈਣਾ ਇੱਥੋਂ, ਮੈਂ ਕਹਿੰਦਾ ਜ਼ਿਆਦਾ ਹੀ ਵਧੂ ਅੱਗੋਂ। ਕੋਈ ਨਹੀਂ, ਤੇਰੇ ਤੋਂ ਲੱਗ ਹੀ ਜਾਣਾ ਪਤਾ, ਆਪਾਂ ਤੇਰੀ ਦੁਬਾਰਾ ਫਿਰ ਵੀਡੀਓ ਬਣਾ ਲਾਂਗੇ, ਕੋਈ ਚੱਕਰ ਨਹੀਂ। ਇੱਕ ਯਾਰ ਹੋਰ ਚੀਜ਼ ਦੱਸ, ਇਹ ਮੇਰਾ ਵੀਰ ਨਾ ਛੋਟਾ ਵੀਰ ਕਿਰਾਏ ਦਾ ਕੰਮ ਵੀ ਕਰਦਾ, ਤੇ ਇਹਦੇ ਨਾਲ ਇਹਦੇ ਬਾਰੇ ਦੱਸ ਵੀ ਡਿਕਸ਼ਨਾਂ ਚੋਂ ਆਵਾਜ਼ ਆਉਂਦੀ ਆ ਜਾਂ ਨਹੀਂ?
ਇਹਦੇ ਨਹੀਂ ਆਵਾਜ਼ ਆਉਂਦੀ, ਜਮਾਂ ਹੀ ਨਹੀਂ ਆਉਂਦੀ।
ਇਹਦੇ ਨਹੀਂ ਆਉਂਦੀ?
ਕਰੀਪਰ ਗੇਅਰ ਹੋਣ ਕਰਕੇ ਜਮਾਂ ਹੀ ਨਹੀਂ ਆਉਂਦੀ। ਆਪਣੇ ਕੋਲ ਦੂਜਾ ਹੈਗਾ ਤਾਏ ਉਹਨਾਂ ਕੋਲ 56 ਵੀ, ਉਹਦੇ ਵੀ ਆਵਾਜ਼ ਆਉਂਦੀ ਆ।
ਹਾਂਜੀ, ਉਹਦੇ ਆਉਂਦੀ ਆ।
ਹਾਂ, ਦੂਜੇ ਜਿਵੇਂ ਇਹਦਾ ਬੈਕ ਗੇਅਰ ਪੈਂਦਾ ਪਛਾਣ ਨੂੰ, ਦੂਜੇ ਟਰੈਕਟਰ ਦਾ ਹਰੇਕ ਦਾ ਗਾਂਹ ਨੂੰ ਗੇਅਰ ਪੈਂਦਾ।
ਹੂੰ। ਜਿਹੜਾ ਪਛਾਣ ਕਰੀਪਰ ਗੇਅਰ ਦੀ ਇਹੀ ਆ।
ਹਾਂ,
ਇਹਦੇ ਬਾਰੇ ਵੀ ਦੱਸ ਦੇ, ਕਈ ਵੀਰਾਂ ਨੂੰ ਨਹੀਂ ਪਤਾ ਹੋਣਾ। ਆਪਾਂ ਉਧਰਲੇ ਪਾਸੇ ਆ ਜਾਂਦੇ ਆ ਵੀ ਜਿਹਦਾ ਕਰੀਪਰ ਗੇਅਰ ਆ ਉਹਦਾ ਬੈਕ ਗੇਅਰ ਪੈਣਾ ਪਿੱਛੇ। ਇੱਧਰ ਆਇਆ ਉਹਨਾਂ ਨੇ। ਅੱਛਾ, ਉੱਪਰ ਚੱਲਿਆ। ਅੱਛਾ ਵੀ
ਆਹ ਬੈਕ ਗੇਅਰ ਆ, ਇਹਦਾ ਬੈਕ ਗੇਅਰ ਪਛਾਣ ਨੂੰ ਪੈਂਦਾ ਕਰੀਪਰ ਗੇਅਰ ਦਾ, ਦੂਜੇ ਦਾ ਤਾਂਹ ਨੂੰ ਪੈਂਦਾ।
ਓਕੇ, ਦੂਜੇ ਦਾ ਤਾਂ ਨੂੰ। ਤੈਨੂੰ ਤਾਂ ਫਿਰ ਯਾਰ ਇਹਦਾ ਬੈਨੀਫਿਟ ਵੀ ਹੋ ਗਿਆ ਹੋਣਾ ਕਿਉਂਕਿ ਸੁਪਰ ਸੀਡਰ ਤੇ।
ਬਹੁਤ ਜ਼ਿਆਦਾ ਜ਼ੋਰ ਨੂੰ ਅੰਨਾ
ਹਾਂ, ਨਹੀਂ ਨਹੀਂ, ਜਿਵੇਂ ਇਹਦਾ ਤੋਰਾ ਸਲੋ ਹੋਣਾ ਇਹਦਾ ਤਾਂ।
ਤੋਰਾ। ਆਮ ਟਰੈਕਟਰ ਤੁਰਦੇ ਆ ਪਹਿਲੇ ਲੋ 'ਚ, ਇਹਨੇ ਤੁਰਨਾ ਚੌਥੇ ਲੋ 'ਚ।
ਹੂੰ। ਵੀ ਇਹਦੀਆਂ ਸਪੀਡਾਂ ਦਾ ਫਰਕ ਆ ਕਰੀਪਰ ਗੇਅਰ ਦਾ ਬਹੁਤ ਜ਼ਿਆਦਾ।
ਸਪੀਡ ਬਹੁਤ ਸਲੋ, ਬਹੁਤ ਜ਼ਿਆਦੀ। ਪਹਿਲਾ, ਦੂਜਾ, ਤੀਜਾ ਲੋ ਤੇ ਤਾਂ ਲਾਉਣੀ ਨਹੀਂ ਪੈਣੀ।
ਜਦੋਂ ਤੂੰ ਇਹ ਟਰੈਕਟਰ ਲਿਆ, ਤੈਨੂੰ ਨੌਲੇਜ ਸੀ ਇਸ ਚੀਜ਼ ਦੀ ਕਿ ਨਹੀਂ, ਕਿ ਰੱਬ ਵੱਲੋਂ ਹੀ ਮਿਲ ਗਿਆ?
ਮੈਂ ਗਿਆ ਸੀ ਮਿਸਤਰੀ ਆਪਣੇ ਮੌ ਸਾਹਿਬ ਤੋਂ ਜੀਵਨ, ਆਪਣਾ ਯਾਰ ਬੇਲੀ ਵੀ ਆ ਸਮਝ ਲਾ, ਉਹਦੇ ਨਾਲ ਉਹਨੂੰ ਨਾਲ ਲੈ ਕੇ ਗਿਆ, ਇਹਨੂੰ ਟਰੈਕਟਰ ਦੀ ਨੌਲੇਜ ਆ, ਉਹਨੇ ਦਵਾਇਆ ਆਪਾਂ ਨੂੰ ਟਰੈਕਟਰ ਇਹ ਮੋਗਿਓਂ।
ਹਾਂਜੀ। ਹੂੰ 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 ਹੂੰ।
ਅੱਛਾ,
ਪਸੰਦ ਉਹਨੇ ਕੀਤਾ, ਨਾਲ ਮਾਮੇ ਦਾ ਮੁੰਡਾ ਸੀਗਾ ਉਹਨਾਂ ਕੋਲ।
ਠੀਕ ਹੈ। ਕਹਿਣ ਦਾ ਮਤਲਬ ਵੀ ਤੇਰੇ ਜਿਹੜੇ ਤੂੰ ਇੰਪਲੀਮੈਂਟ ਚਲਾਉਣੇ ਚਾਹੁੰਦਾ ਸੀ ਜਾਂ ਚਲਾਉਣੇ ਕਿਰਾਇਆ ਕੀਤਾ ਵੀ ਤੇਰੇ ਫਾਇਦੇ ਮੁਤਾਬਕ ਓਕੇ ਹੋ ਗਿਆ ਕੰਮ, ਕਿਉਂਕਿ ਦੂਜੇ ਦਾ ਤੂੰ ਦੱਸੀ ਨਾ, ਪਹਿਲੇ ਤੋਂ ਥੱਲੇ ਦਾ ਫਿਰ ਕੋਈ ਗੇਅਰ ਹੀ ਹੈ ਨਹੀਂ।
ਆਪਣੇ ਤਾਂ ਹੋਲੈਂਡ ਕੋਈ ਲੈਂਦਾ ਹੀ ਨਹੀਂ ਗਾ ਛੇਤੀ ਕਰੇ।
ਐਸ ਏਰੀਏ 'ਚ ਘੱਟ ਆ।
ਐਤਕੀ ਇਸ ਵਾਰੀ ਪਿੰਡ ਦੇ ਵਿੱਚ ਆਪਣੇ ਆ ਗਏ 4-5, ਨਹੀਂ ਤੇ ਹੋਲੈਂਡ ਤਾਂ ਜਿਹੜਾ ਲੈਂਦਾ ਵੇਚ ਦਿੰਦਾ ਉਹਦਾ ਕਿ ਟਰੈਕਟਰ ਨਿਕੰਮਾ।
ਹੂੰ। ਕਿਹੜੀ ਗੱਲੋਂ ਕਹਿੰਦੇ ਆ ਯਾਰ, ਦਵਾਬਾ ਸਾਰਾ ਹੀ ਹਾਲੈਂਡ ਆ।
ਕਿਸੇ ਨੂੰ ਨੌਲੇਜ ਹੀ ਨਹੀਂ ਹੈਗੀ ਕਿਸੇ ਨੂੰ ਇਸ ਚੀਜ਼ ਦੀ ਟਰੈਕਟਰ ਦੀ।
ਅੱਛਾ, ਇੱਕ ਤਾਂ ਪੰਪ ਰੂਟਰੀ ਨਾ ਉਹ ਤੋਂ ਵੀ ਕਲਪਦੇ ਹੋਣੇ ਆ।
ਪੰਪ ਰੂਟਰ ਇੱਕ ਤਾਂ ਮਾੜਾ ਬੰਦਾ ਤੇ ਇਹਦਾ ਅੱਧਾ ਬੰਦਾ ਮਿਸਤਰੀ ਚਾਹੀਦਾ ਜਿਹਨੇ ਹੋਲੈਂਡ ਰੱਖਣਾ। ਕਈਆਂ ਤੋਂ ਹਵਾ ਪੈ ਜੇ ਨਾ ਜਦੋਂ ਸਮਝ ਲਾ, ਹਵਾ ਨਹੀਂ ਨਿਕਲਦੀ ਇਹਦੀ ਮਾਈ ਦੇ ਲਾਲ ਦੀ।
ਕਿਉਂ? ਹਾਂ, ਤੇ ਇਹਦੀ ਹਵਾ ਫਿਰ ਕਿਵੇਂ ਨਿਕਲਦੀ ਆ?
ਇਹਦੀ ਹਵਾ ਆ ਵੇਖ, ਆ ਫੀਲਡ ਪੰਪ ਤਾਂ ਇੱਥੋਂ ਆ,
ਅੱਛਾ,
ਇੱਥੋਂ ਇਹਨੂੰ ਮਾਰਨਾ ਪੈਂਦਾ, ਉਧਰੋਂ ਫਿਲਟਰ ਖੋਲ੍ਹਣਾ ਪੈਂਦਾ, ਉਧਰ ਤੇਲ ਪਚਾ ਕੇ ਫਿਰ ਇੱਥੋਂ ਖੋਲ੍ਹਣਾ ਪੈਂਦਾ, ਇੱਥੋਂ ਪਚਾ ਕੇ ਫਿਰ ਅੱਗੋਂ ਦੂਜੀ ਖੋਲ੍ਹਣੀ ਪੈਂਦੀ ਨਿਓਜਲ।
ਇੰਨਾ ਕੁਝ ਖੋਲਣਾ ਪੈਂਦਾ।
ਹਾਂ ਇਹਦਾ
ਕਹਿਣ ਦਾ ਮਤਲਬ ਜਦੋਂ ਹਵਾ ਪੈ ਗਈ ਸਾਰਾ ਕੁਝ ਢਿੱਲਾ ਕਰ ਲਿਆ ਪਹਿਲਾਂ ਹੀ।
ਹਾਂ ਢਿੱਲਾ ਕਰ ਲਏ, ਪਹਿਲਾਂ ਪੰਪ ਮਾਰਨੇ ਪੈਂਦੇ, ਫਿਰ ਜਦੋਂ ਉਧਰ ਨਿਓਜਲ ਵੀ ਖੋਲ੍ਹਣੀ ਆ, ਇਹਨੂੰ ਵੀ ਨਾਲ ਨਾਲ ਮਾਰਨਾ, ਥੋੜ੍ਹਾ ਅੱਧਾ ਕੁ ਸਲਫ ਮਾਰਨਾ, ਜਦੋਂ ਫਿਰ ਤੇਲ ਉਧਰ ਪਹੁੰਚ ਗਿਆ ਫਿਰ ਸਟਾਰਟ ਹੋਣਾ ਇਹਨੇ ਜਾ ਕੇ।
ਹੂੰ ਹੂੰ ਜੰਗ ਹੀ ਜਿੱਤਣਗੇ ਫਿਰ ਆਪਣਾ ਇਹ ਵਾਲਾ ਏਰੀਆ ਤਾਂ ਹੀ ਨਹੀਂ ਖਰੀਦਦਾ ਇਹਨੂੰ।
ਜੰਗ ਜਿੱਤਣੀ ਆ। ਆਪਣੇ ਲੈ ਕੇ ਆਇਆ ਸੋਢੀ ਟਰੈਕਟਰ ਐਤਕੀ ਤੂੜੀ ਬਣਾਉਣ ਲਈ ਹੋਲੈਂਡ, ਚੀਕਾਂ ਕਢਾ ਦੀਆਂ ਉਹਦੀ ਗੱਲ ਹੁਣ ਉਹ ਚੀਕਾਂ ਹੀ ਪਈਆਂ ਸਾਲੇ ਦੀਆਂ, ਮੁੱਕਿਆ ਉਹਦਾ ਫੀਲਡ ਪੰਪ ਖਰਾਬ ਹੋ ਗਿਆ ਸੀ ਆ ਜਿਹੜਾ।
ਹੂੰ ਹੂੰ। <laughs> ਅੱਛਾ,
ਮਾੜੇ ਬੰਦੇ ਨੂੰ ਇੱਥੇ ਪਤਾ ਨਹੀਂ ਲੱਗਦਾ ਸਾਲੇ ਨੂੰ। ਮੈਂ ਫਿਰ ਮਿਸਤਰੀ ਨੂੰ ਹੀ ਫੋਨ ਲਾਇਆ, ਉਹਨੇ ਦੱਸਿਆ ਨਾ ਇਹਦਾ ਫੀਲਡ ਪੰਪ ਖਰਾਬ ਆ।
ਹਾਂ, ਵੀ ਆਪਣੇ ਤਾਂ ਮੈਨੂੰ ਲੱਗਦਾ ਫਿਰ ਇਸ ਏਰੀਏ ਜਿਵੇਂ ਟਰੈਕਟਰ ਘੱਟ ਆ, ਨੌਲੇਜ ਵੀ ਘੱਟ ਹੋਣੀ ਮਿਸਤਰੀ ਵੀਰਾਂ ਨੂੰ।
ਨੌਲੇਜ ਵੀ ਘੱਟ ਆ, ਘੱਟ ਘੱਟ।
ਉਹ
ਇਹਦੀ ਮੈਂ ਇੱਕ
ਤੈਨੂੰ ਇਹ
ਭਾਊ ਵਾਲਾ ਮਹਿਕਮਾ ਨਾ ਇੱਧਰ,
ਕੇਮ ਵੀ ਪਵਾਈ ਆ।
ਆਪਣੇ ਸਿੱਧੇ ਪੰਪ ਵਾਲੇ।
ਭਾਊ ਆ ਇੱਧਰ, ਜੱਟ ਭਾਊ ਸਿੱਧਾ ਹੀ ਚੱਲਣਗੇ।
ਹਾਂ, ਤੇ ਨਹੀਂ ਤੈਨੂੰ ਹੁਣ ਪੂਰੀ ਨੌਲੇਜ ਆ ਗਈ ਇਸ ਟਰੈਕਟਰ ਦੀ,
ਹਾਂਜੀ ਪੂਰੀ।
ਤੂੰ ਤਾਂ ਨਹੀਂ ਵੇਚਣਾ।
ਮਿਸਤਰੀ ਆਪਾਂ ਨੂੰ ਨਾ ਆਪਾਂ ਨਹੀਂ ਵੇਚਦੇ, ਆਪਣੇ ਤਾਂ ਕਰਮਾਂ ਵਾਲਾ ਇਹ ਸਾਹਣ।
<laughs> ਹਾਂ, ਸਹੀ ਗੱਲ ਆ। ਆਪਾਂ ਨੂੰ ਜੱਟਾਂ ਨੂੰ ਨਾ ਟਰੈਕਟਰ ਹੁੰਦੇ ਵੀ ਪੁੱਤਾਂ ਵਾਂਗੂ ਪਿਆਰੇ ਆ।
ਮੈਨੂੰ ਪਸੰਦ ਮੇਰੀ ਪਹਿਲਾਂ ਸੀ 855 ਸਭ ਤੋਂ।
ਅੱਛਾ ਜੀ।
ਇਹ ਟਰੈਕਟਰ ਲੈ ਲਏ ਮਾਮੇ ਹੁਣਾਂ ਕੋਲ ਉੱਥੇ ਫਿਲੌਰ ਵਾਲੇ ਪਾਸੇ, ਉਹਨਾਂ ਕੋਲ ਹੋਲੈਂਡ 2, ਉੱਥੇ ਚਲਾਉਂਦਾ ਰਿਹਾ।
ਹੂੰ, ਠੀਕ ਆ।
ਫਿਰ ਮੈਨੂੰ ਇਹ ਟਰੈਕਟਰ ਵਧੀਆ ਲੱਗਾ ਸਭ ਤੋਂ, ਜਿਹੜੇ ਮਰਜ਼ੀ ਕੰਮ ਨੂੰ ਲਾ ਦੇ ਯਾਰ, ਪਰਵਾਹ ਨਹੀਂ,
ਚਲਾਉਣ ਚਲਾਉਣ ਚ ਜਿਵੇਂ ਹੁਣ ਤੂੰ ਤਾਂ ਦਿਨ ਰਾਤ ਵੀ ਇਹਨੂੰ ਚਲਾਇਆ, ਥਕਾਵਟ ਥਕੂਟ ਦਾ ਕਿਵੇਂ? ਸਾਰਾ ਕੁਝ ਈਜ਼ੀ ਆ ਇਹਦਾ
ਸਭ ਵਧੀਆ, ਓਕੇ ਰਿਪੋਰਟ ਆ ਪੂਰੀ।
ਵੀ ਉੱਤੇ ਬੈਠਾ ਥੱਕਦਾ ਥੁੱਕਦਾ ਤਾਂ ਨਹੀਂ ਬੰਦਾ, ਵੀ ਸੌਖਾ ਹੀ ਆ ਕੰਮ।
ਨਾ ਨਾ ਜਮਾਂ ਹੀ ਨਹੀਂ, ਬਿਲਕੁਲ ਵਧੀਆ।
ਇਹਦੇ ਯਾਰ ਜੋ ਸੁਪਰ ਸੀਡਰ ਪਾਉਂਦੇ ਅੱਗੇ ਵਜਨ ਵੁਜਨ ਕੁਛ ਰੱਖਣਾ ਪੈਂਦਾ?
ਇਹਦੇ ਮੈਂ ਬਣਾਈ ਸੀ ਪਲੇਟ ਆਪਣੀ ਇੱਥੇ ਆ ਗਾਡਰ ਲਾ ਕੇ ਨਾ, ਇੱਥੇ ਬਜਰੀ ਭਰ ਦਿੱਤੀ ਸੀਗੀ।
ਅੱਛਾ,
ਬਜਰੀ ਦਾ ਰੱਖਿਆ ਸੀ 2-2.5 ਕੁਇੰਟਲ ਵਜਨ, 1 ਕੁਇੰਟਲ 20 ਕਿਲੋ ਦਾ ਬੰਪਰ ਆ।
2-2.5 ਕੁਇੰਟਲ ਇਹ ਵਾਲਾ ਆ ਵੱਟਾ ਜਿਹਾ ਪਾ ਕੇ
ਹਾਂ ਹਾਂ, ਵੱਟਾ ਪਾ ਕੇ ਸਾਰਾ।
1 ਕੁਇੰਟਲ 20 ਕਿਲੋ।
ਨਹੀਂ ਵੱਟਾ ਵੱਖਰਾ ਏ, ਕੱਲਾ ਬੰਪਰ, ਕੱਲਾ ਬੰਪਰ।
ਮੈਂ ਉਹੀ ਕਹਿਣ ਲੱਗਾ ਸੀ,
ਇਹ 55 ਕਿਲੋ ਦਾ ਮੇਰੇ ਖਿਆਲ 'ਚ ਵੱਟਾ ਹੁੰਦਾ ਇਹਦਾ ਸ਼ਾਇਦ।
ਇਹ ਹੋ ਗਿਆ 1 ਕੁਇੰਟਲ 70 ਕਿਲੋ ਹੋ ਗਿਆ, 70 75 ਇੱਥੇ।
2-2.5 ਕੁਇੰਟਲ ਬਜਰੀ ਰੱਖੀ ਅੱਗੇ।
ਫਿਰ ਵੀ ਪੈਰ 'ਚ ਚੱਕਦਾ ਸੀ ਕਿ ਨਹੀਂ?
ਵਾਹਣ 'ਚ ਚੱਕਦਾ ਸੀ, ਜਦੋਂ ਪੂਰਾ ਫੁੱਲ ਕਰਦੀ ਸੀ ਨਾ ਸੁਪਰ ਸੀਡਰ, ਫਿਰ ਚੱਕਦਾ ਸੀ।
ਯਾਰ ਮੈਂ ਕਹਿੰਦਾ ਆਪਣੇ ਹੁਣ ਇੰਪਲੀਮੈਂਟ ਬਣਾਉਣ ਵਾਲਿਆਂ ਨੂੰ ਵੀ ਕੁਝ ਸੋਚਣਾ ਚਾਹੀਦਾ, ਪਤਾ ਨਹੀਂ ਹੁਣ ਸੋਚਣਗੇ ਗਾਂਹ ਆਉਣ ਵਾਲੇ ਸਮਿਆਂ 'ਚ। ਟਰੈਕਟਰਾਂ ਦੀ ਇੰਨੀ ਜਾਨ, ਟਰੈਕਟਰ ਦੇਖ ਲੈ ਕਿੰਨਾ ਲੰਬਾ ਹੁੰਦਾ। ਸੁਪਰ ਸੀਡਰ ਜਦੋਂ ਆਪਾਂ ਲਿਫਟ ਚੱਕਦੇ ਹਾਂ, ਦੇਖ ਲੈ ਟਰੈਕਟਰ ਨੂੰ ਚੱਕ ਦਿੰਦਾ ਵੀ ਕਿੰਨਾ ਜ਼ਿਆਦਾ ਵਜ਼ਨ ਹੁੰਦਾ ਹੋਊਗਾ ਉਹਦਾ।
ਬਹੁਤ ਜ਼ਿਆਦਾ। ਮੇਰੇ ਨਾਲ 4x4 Sonalika ਲੱਗਾ ਰਿਹਾ 60। ਉਹਦੇ ਮਗਰ ਹੈਗਾ ਸੀਗਾ ਦੂਜਾ ਐਗਰੀ ਜ਼ੋਨ ਦਾ। ਉਹ ਐਗਰੀ ਜ਼ੋਨ ਦਾ, ਉਹਦੇ ਪੱਬ ਨਹੀਂ ਲੱਗਣ ਦਿੰਦਾ 4x4 ਦੇ।
4x4 ਦੇ ਵੀ। ਦੇਖ ਲਾ ਅਗਲਾ ਹਿੱਸਾ ਆਪਾਂ ਕਹਿ ਦਿੰਦੇ ਵੀ ਨਿੱਗਰ ਆ, ਤਾਂ ਵੀ।
ਇਹਦੇ ਮਗਰ ਆਪਾਂ ਜਗਤਜੀਤ ਦਾ ਲਿਆ ਸੀਗਾ, ਪਰ ਨਜ਼ਾਰਾ ਰਿਹਾ ਐਤਕੀ, ਦਿਨ ਰਾਤ ਚਲਾਇਆ ਸੁਪਰ ਸੀਡਰ ਨੇ ਮੁੱਲ ਮੁੜ ਬਹੁਤ ਵਧੀਆ।
ਵਧੀਆ ਸੀਜ਼ਨ ਚੱਲਿਆ। ਚਲੋ ਸ਼ੁਕਰ ਆ ਭਰਾਵਾ, ਮਿਹਨਤ ਦਾ ਹੀ ਮੁੱਲ ਆ। ਤੇ ਆ ਕਰਾਹ ਦਾ ਸੀਜ਼ਨ ਕਿਵੇਂ ਚੱਲਦਾ ਪਿਆ?
ਕਰਾਹ ਦਾ ਠੀਕ ਠਾਕ ਆ।
ਠੀਕ ਠਾਕ ਆ?
ਠੀਕ ਠਾਕ ਕਰਾਹ ਦਾ।
ਨਹੀਂ, ਲੋਕੀ ਦੇਈ ਜਾਂਦੇ ਕੰਮ ਕੁਮ, ਪੈਸੇ ਪੂਸੇ, ਕੀ ਸਿਸਟਮ ਆ? ਕਰਾਹ 'ਚ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਉਂਦੀ ਪਈ?
ਨਹੀਂ, ਦਿੱਕਤਾਂ ਹੀ ਦਿੱਕਤਾਂ। ਮੈਂ ਕਰਾਹ ਦਾ ਤੇ ਅੱਕ ਗਿਆ ਕਰਾਹ ਤੋਂ।
ਅੱਕ ਗਿਆ?
ਅੱਕ ਗਿਆ, ਕਿਉਂਕਿ ਲੋਕ ਪਤਾ ਕੀ ਚਾਹੁੰਦੇ ਆ?
ਕੀ?
ਟਾਈਮ ਘੱਟ ਲੱਗੇ, ਪੈਲੀ ਪੱਧਰ ਹੋ ਜੇ,
ਤੇ ਪੈਸੇ ਵੀ ਘੱਟ ਦੇਣੇ ਪੈਣ।
ਪੈਸੇ ਵੀ ਘੱਟ ਦੇਣ। ਪੈਸੇ ਆਪਣਾ ਰੇਟ ਹੈਗਾ 900 ਰੁਪਈਆ ਇੱਥੇ ਲੈਂਦੇ ਪਏ ਆ। ਪਿਛਲੀ ਵਾਰ ਵੀ 900 ਸੀ, ਐਤਕੀ ਵੀ 900।
ਤੂੰ ਵੀ ਗਿਣ ਕੇ ਦੱਸੀ, ਕਰਾਹ ਮੈਂ ਵੀ ਚਲਾਉਣਾ, ਮੈਂ ਵੀ ਸਾਰਿਆਂ ਨੂੰ ਦੱਸਾਂਗਾ ਰੇਟ ਵੀ ਆਪਾਂ ਨੂੰ ਇੱਕ ਕਿੱਲਾ, ਆਪਾਂ ਵੈਸੇ ਤਾਂ ਵੀਰ ਤੋਂ ਨੌਲੇਜ ਲੈਣ ਆਏ ਸੀ, ਮੈਂ ਵੀ ਦੱਸ ਦੇਣਾ, ਇੱਕ ਕਿੱਲੇ 'ਚ ਆਪਾਂ ਕਰਾਹ ਲਾਉਣਾ ਕਿ ਨਹੀਂ, ਦਿਹਾੜੀ ਆਪਣੇ ਡਰਾਈਵਰ ਦੀ 500 ਰੁਪਈਆ ਦਿਹਾੜੀ ਹੈ। ਫਿਰ ਕੋਈ ਰੋਟੀ ਪਾਣੀ ਵੀ ਨਹੀਂ ਲੈ ਕੇ ਆਉਂਦਾ,
500। ਨਾ ਰੋਟੀ ਪਾਣੀ ਲੈ ਕੇ ਆਉਂਦਾ, ਫਿਰ ਕਿਰਾਏ ਵੀ ਨਹੀਂ ਖਿੱਚਦਾ ਗਾ।
ਫਿਰ ਕਿਰਾਏ ਵੀ ਨਹੀਂ, ਉਹ ਵੀ ਕਹਿੰਦੇ ਵੀ ਤੁਸੀਂ ਆਪੇ ਕਰੋ ਸਾਰਾ ਕੁਝ।
ਹਾਂ, ਆਪੇ ਕਰੋ।
ਤੇ ਫਿਰ ਕਹਿੰਦੇ ਵੀ ਮਿੰਟ ਵੀ 40 ਕੇ 40 ਮਿੰਟਾਂ 'ਚ ਇਹਨੂੰ ਪੱਧਰਾ ਕਰੋ।
ਹਾਂ, ਪੱਧਰਾ ਕਰੋ।
ਹੁਣ ਸਾਰਿਆਂ ਦੇ ਖੇਤਾਂ 'ਚ ਉਹ ਲੱਗੇ ਉਲਟਾਵੇਂ,
ਹਾਂ,
ਤੇ 20 ਮਿੰਟ ਤਾਂ ਗੁੱਠਾਂ ਹੀ ਖਾ ਜਾਂਦੀਆਂ।
20 ਮਿੰਟ ਕਿਉਂ ਯਾਰ, ਮੈਂ ਤੈਨੂੰ ਦੱਸਦਾ, ਅੱਜ ਜਗਮੀਤ ਕੇ ਲਾਉਣ ਗਿਆ ਸੀ ਕਰਾਹ ਮੈਂ, ਇਹਨੇ ਲਵਾਇਆ ਗਵਾਂਢੀਆਂ ਦੇ, ਆ ਲੱਗੇ ਸੀ ਪਲੋ ਲੱਗੇ ਸੀਗੇ, ਤਾਂ ਤਿੰਨਾਂ ਕਿੱਲਿਆਂ ਦਾ ਘੇਰਾ ਸੀ, ਤਿੰਨਾਂ ਕਿੱਲਿਆਂ ਦੀ ਮਿੱਟੀ, ਸਾਰੇ ਵਾਹਣ ਦੀ ਮਿੱਟੀ ਉੱਥੇ ਇੱਕੋ ਗੇੜਾ ਉੱਥੇ ਸਾਈਡ ਤੇ ਗਈ, ਇੱਕੇ ਸਾਈਡ ਤੇ।
ਹਾਂ। ਹੂੰ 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 ਇੱਕੇ ਸਾਈਡ ਤੇ। ਤੇ ਹੁਣ ਉੱਥੇ ਬੰਦਾ ਕੀ ਕਰ ਲਿਆ, ਹੁਣ ਕਿੱਥੋਂ ਉਹਨੂੰ 40 ਮਿੰਟਾਂ ਘੰਟੇ 'ਚ ਕਿੱਥੋਂ ਉਹਨੂੰ ਪੂਰਾ ਕਰਦੀ?
ਮੈਂ ਨਾ ਤੇ ਵਾਹਣ ਨੇ ਰੋਣ ਅੱਕੇ ਇੱਕ ਏਡੇ ਏਡੇ ਰੋਡ, ਐਡੇ ਏਡੇ,
ਉਹ ਵੈਸੇ ਨਹੀਂ ਖਿੱਚਾਂ ਤੇ ਟਰੈਕਟਰ ਨੂੰ ਤੁਰਨ ਦਿੰਦੇ।
ਟਰੈਕਟਰ ਨੂੰ ਤੁਰਨ ਨਹੀਂ ਦਿੰਦੇ ਗੇ ਉਹ। ਹੁਣ ਰਾਤ ਲਾ ਕੇ ਆਇਆ ਕਰਾ, ਉੱਥੇ ਵੀ ਆਖੇ ਟਾਈਮ ਥੋੜਾ ਲੱਗੇ।
ਹਾਂ।
ਮੈਂ ਕਿਹਾ ਜਿੱਡੇ ਤੇਰੇ ਡਲੇ ਆ ਨਾ, ਤੇ ਦੋ ਸੀਆਂ 'ਚ ਤਾਂ ਡਲੇ ਹੀ ਭਨੀਚਣੇ।
ਦੋ ਸਿਆਂ ਤਾਂ ਡਲੇ, ਹਾਂ।
ਫਿਰ ਮੈਂ ਕਿਹਾ ਦੋ ਸੀਆਂ ਉੱਤੋਂ ਹੋਰ ਲੱਗਣੀਆਂ, ਫਿਰ ਪੱਧਰ ਹੋਣੀ ਜਾ ਕੇ। ਤੇ ਇੱਕ ਲਾਈ ਸੀਨ ਸਿਆਣੇ ਨੇ ਉੱਤੋਂ,
ਨਾ ਦੱਸ, ਉਹ ਤਾਂ ਸੁਹਾਗਾ ਹੀ ਫੇਰ ਦੋ, ਕੁਛ ਕਰ ਦੋ ਉਹਨੂੰ, ਡਲੇ ਤਾਂ ਭੰਨ ਦੋ।
ਉਹ ਦੋਰ ਉਹੀ ਦੋਰ ਲਾਈ ਤੇ ਡਲੇ ਭਨੀਚੇ ਆ, ਤੀਰ ਲਾਈ ਤੇ ਥੱਲੇ ਥਾਂ ਪੱਕਾ ਨਿਕਲ ਆਇਆ
ਨਾ ਤੇ ਹੁਣ ਉੱਥੇ ਫਿਰ ਕਰਾ ਇਹਨੇ ਫਿਰ ਨਹੀਂ ਤੁਰਨਾ, ਕਿਉਂਕਿ ਜਿੱਥੇ ਪੱਕੀ ਆ ਗਈ, ਹਾਂ, ਇਹਨੇ ਟਾਇਰ ਚੱਕ ਦੇਣੇ ਪਿੱਛੋਂ।
ਨਾ। ਉਹ ਛੱਡ ਕੇ ਆ ਗਏ ਉਵੇਂ ਹੀ, ਉਹ ਟਾਇਰ 'ਚ ਕੇ ਛੱਡ ਕੇ ਆ ਗਏ ਉਵੇਂ।
ਹਾਂ ਵੀਰੇ, ਰੇਟ ਰੂਟ ਦਾ ਇੱਧਰ ਕੀ ਚੱਲਦਾ ਪਿਆ ਹੁਣ?
ਰੇਟ 900 ਰੁਪਈਆ।
900 ਤੇ ਦੇ ਦਿੰਦੇ ਆ ਕਿ ਨਹੀਂ?
ਜਿਹੜੇ ਤਾਂ ਸੱਜਣ ਮਿੱਤਰ ਆਪਦੇ ਆ, ਉਹ ਤਾਂ ਦੇ ਦਿੰਦੇ ਆ।
ਹਾਂ।
ਨਹੀਂ ਤੇ 800 ਬਾਈ ਲੈ ਲਈ, 850 ਲੈ ਲਈ।
ਕਈ ਸਿਆਣੇ 600 ਵਾਲੇ ਵੀ ਹੈਗੇ ਆ ਵਿੱਚ।
ਅੱਛਾ।
ਆ ਮੈਨੂੰ ਫੋਨ ਆਇਆ, ਆਪਣੇ ਸੱਜਣ ਹੀ ਸੀਗਾ ਉਹ।
ਯਾਰ, ਜਿਹੜੇ ਆਪਦੇ ਸੱਜਣ ਆ, ਉਹਨਾਂ ਨੂੰ ਤਾਂ ਸਮਝਣਾ ਚਾਹੀਦਾ ਨਾ। ਆਪਾਂ ਖਰਚੇ ਅੱਗੇ ਗਿਣਦੇ ਪਏ ਸੀ, ਵਿੱਚੇ ਛੱਡਤੀ ਗੱਲ।
ਉਹੀ ਆਪ ਹੀ।
500 ਡਰਾਈਵਰ, ਰੋਟੀ ਪਾਣੀ ਲਾ ਲਾ, ਫਿਰ ਬੰਦੇ ਨੇ ਸਾਰੀ ਦਿਹਾੜੀ ਖਪਣਾ, ਇਹਦਾ ਡੀਜ਼ਲ ਖਰਚਾ ਲਾ ਲਾ, ਇਹਦੀ ਸਰਵਿਸ ਦਾ ਖਰਚਾ, ਇਹਦੇ ਟਾਇਰਾਂ ਦਾ ਲਾ ਲਾ, ਟਰੈਕਟਰ ਦੀ ਮੇਨਟੇਨੈਂਸ ਸਾਰੀ ਲਾ ਲਾ, ਕਿੰਨੇ ਖਰਚੇ ਗਿਣੇ ਜਾਂਦੇ।
ਇੰਨਾ ਕੁਝ ਲਾਈਏ ਤੇ ਬਚਦਾ ਹੀ ਕੁਝ ਨਹੀਂ।
ਬਚਦਾ, ਮੈਂ ਉਹੀ ਕਹਿੰਦਾ, ਬਚਦਾ ਹੀ ਕੁਛ ਨਹੀਂ ਆ। ਤੇ ਇਹ ਪਤੰਦਰ ਫਿਰ।
ਹੁਣ ਮੈਨੂੰ ਰੇਟ ਮਿਲਦਾ 850, 800। ਮੈਂ ਜਵਾਬ ਦਿੱਤੀ ਜਾਂਦਾ ਸਾਰਿਆਂ ਨੂੰ।
ਫਾਇਦਾ ਹੀ ਹੈ ਨਹੀਂ।
ਨਾ, ਇੱਕ ਹੈਗਾ ਕਰਾਹ ਵਾਲਾ, ਪਤਾ ਨਹੀਂ ਕਿੱਥੋਂ ਦਾ, 800 ਰੁਪਈਆ। ਮੈਂ ਕਿਹਾ ਵੀਰੇ ਤੁਸੀਂ ਜੀ ਸਦਕੇ ਲਵਾਓ ਉਹਦੇ ਤੋਂ। ਮੈਂ ਕਿਹਾ ਆਪਾਂ ਘਰੇ ਖੜੇ ਠੀਕ ਆ, ਆਪਦੇ ਬਿਮਾਰ ਹੋਣ ਨਾਲੋਂ ਤਾਂ ਘਰੇ ਬੈਠੇ ਚੰਗੇ ਆ।
ਉਹਨਾਂ ਕਹਾ ਭਰਾ ਯਾਰ, ਮੈਂ ਹੈਰਾਨ ਆ। ਫਿਰ ਮਗਰ ਉਹੀ ਗੱਲ, ਸਿਰ ਥੱਲੇ ਬਾਂਹ ਰੱਖ ਕੇ ਪੈ ਜਾਣਾ, ਕਿਸੇ ਨੇ ਗੇੜਾ ਵੀ ਨਹੀਂ ਕੱਢਣ ਆਉਣਾ। ਉਹਨੇ ਬਾ ਪਾਣੀ ਛੱਡ ਕੇ ਜੇ ਕਿਤੇ ਇੱਕ ਗਿੱਠ ਦੀ ਜਗ੍ਹਾ ਰਹਿ ਗਈ ਨਾ, ਉਹ ਤੇਰਾ ਪਾਣੀ ਨਹੀਂ ਚੜਿਆ।
ਬਸ ਇਹੀ ਗੱਲ ਆ।
ਪਿੰਡ ਦੇ ਚਾਰ ਚਫੇਰ ਮੋੜਾਂ ਦੇ ਕਹਿਣਾ।
8 ਸਾਲ ਹੋ ਗਏ ਕਈਆਂ ਨੂੰ ਕਰਾਹ ਨਹੀਂ ਲਵਾਇਆ ਵਾਹਨ ਚ, ਤੇ ਆਖਣਗੇ ਸਾਡਾ ਨਾ ਦੋਹਰ ਲਾ ਕੇ ਵਾਹਣ ਪੱਧਰਾ ਕਰ ਜਾ।
ਹੂੰ ਹੂੰ ਹੁੰਦਾ ਹੀ ਨਹੀਂ।
ਉਹ ਤੇ ਤੀਰ ਦੀ ਥਾਂ ਚੌਰ ਵੀ ਲਾ ਲਾ, ਉਹ ਪੱਧਰਾ ਹੋਣਾ ਨਹੀਂ, ਅਗਲੇ ਸਾਲ ਕਿਰਾਇਆ ਲਵਾਊਗਾ, ਪੱਧਰ ਹੋਣਾ।
ਹਾਂ, ਉਹ ਦੋ ਸੀਜ਼ਨਾਂ ਵਾਲਾ ਹਿਸਾਬ ਆ, ਕਿਉਂਕਿ ਕਈ ਵਾਰੀ ਤਾਂ ਮਿੱਟੀ ਸਾਲੇ ਅੱਧਾ ਅੱਧਾ ਫੁੱਟ ਲੈ ਕੇ ਜਾਣੀ ਪੈਂਦੀ। ਉਹ ਭੁੱਬਲ ਜੀ, ਇਹ ਤਾਂ ਭੁੱਬਲ ਜੀ ਬਣਾ ਕੇ ਖਿੱਚਦਾ। ਉਹ ਜਿਹੜੀ ਆ ਬਣ ਜਾਂਦੀ ਭੱਸੀ ਜੀ, ਉਹ ਜਦੋਂ ਪਾਣੀ ਲਾਈਦਾ ਉਹ ਬੈਠ ਜਾਂਦੀ।
ਹੂੰ।
ਥੱਲਿਓਂ ਇਧਰੋਂ ਕੈੜੀ ਨਿਕਲਣੀ ਹੁੰਦੀ ਦੂਜੇ ਪਾਸਿਓਂ, ਉਹ ਤਾਂ ਪੰਗਾ ਹੀ ਪੈ ਜਾਂਦਾ ਯਾਰ।
ਇਹ ਤਾਂ ਯਾਰ ਜਿਹਨੂੰ ਮਾੜਾ ਮੋਟਾ ਬੰਦੇ ਨੂੰ ਪਤਾ ਨਾ ਕਰਾਹ ਦਾ, ਉਹ ਤਾਂ ਗੱਲ ਸਮਝਦਾ, ਨਹੀਂ ਤੇ ਦੂਜੇ ਦਾ ਉਹ ਦੂਜਾ ਸੌਦਾ ਹੀ ਨਾ ਭਰਾਵਾ ਪਾਣੀ ਨਹੀਂ ਚੜਿਆ, ਅਸੀਂ ਤਾਂ ਪੈਸੇ ਹੀ ਨਹੀਂ ਦੇਣੇਗੇ।
ਹੂੰ ਹੂੰ ਤੇ ਉਹ ਉੱਥੇ ਆਪਣੀ ਮਿੱਟੀ ਜਮ੍ਹਾਂ ਹੀ ਹੋ ਜਾਂਦੀ, ਤੇਲ ਦਾ ਖਰਚਾ ਵੀ। ਫਿਰ ਇਹ ਕਿਤੇ ਸਸਤਾ ਤਾਂ ਆ ਨਹੀਂ ਜਾਂਦਾ, 3 ਲੱਖ ਰੁਪਈਏ ਦਾ ਸੰਦ ਆ। ਤੇ ਜੇ ਟਰੈਕਟਰ ਦਾ ਵਿੱਚ ਕਾਊਂਟ ਕਰੀਏ ਤੇ ਮੈਂ ਕਹਿੰਦਾ ਵੀ 10-15 ਲੱਖ ਦੇ ਆਪਾਂ ਇੰਪਲੀਮੈਂਟ ਅਗਲੇ ਦੇ ਖੇਤ 'ਚ ਲੈ ਕੇ ਜਾਣੇ ਆ।
ਹੂੰ, ਸਹੀ ਗੱਲ ਆ।
ਤੇ ਜੇ ਬੰਦਾ ਆਪਾਂ ਨੂੰ ਕੋਈ ਰੋਟੀ ਪਾਣੀ ਪੁੱਛ ਲੇ, ਕੋਈ ਆਪਾਂ ਨੂੰ ਮੁੱਲ ਹੀ ਚਾਹੀ ਤਰ੍ਹਾਂ ਦੇ ਦੇ, ਭਰਾਵਾ ਜਿਵੇਂ ਤੇਰਾ ਚੱਲਦਾ ਉਵੇਂ ਨੂੰ ਚਲਾ। ਫਿਰ ਇੱਕ ਪੰਗਾ ਹੋਰ ਆ, ਜਿਹੜੇ ਮੇਰੇ ਵੀਰ ਸੁਣਦੇ ਹੋਣਗੇ, ਕਰਾਹ ਤਾਂ ਵੈਸੇ ਨਹੀਂ ਤੇਜ਼ ਚਲਾਉਣਾ ਚਾਹੀਦਾ, ਸਗੋਂ ਆਪ ਕਿਹਾ ਕਰੋ ਵੀ ਹੌਲੀ ਚਲਾਓ।
ਉਹੀ ਕਰਾਹ ਕਹਿਣਗੇ। ਇੱਕ ਮੈਂ ਗਿਆ ਸੱਜਣ ਆ, ਇਹਦੇ ਕੋਲ ਹੀ ਗਿਆ ਮੈਂ, ਇਹਦਾ ਬਾਪੂ ਆਖੇ ਤੇ ਟਰੈਕਟਰ ਹੌਲੀ ਤੋਰਦਾ।
ਹੂੰ ਹੂੰ
ਮੈਂ ਕਿਹਾ ਜਿਵੇਂ ਟਰੈਕਟਰ ਵੱਧ ਤੋਰਿਆ ਤੁਹਾਡਾ ਕਰਾਹ ਨਹੀਂ ਸਹੀ ਲੱਗਣਾ, ਮਿੱਟੀ ਨਹੀਂ ਡਿੱਗਣੀ ਗੀ।
ਵੀ ਮਿੱਟੀ ਨਹੀਂ ਡਿੱਗਣੀ, ਕਿਉਂਕਿ ਇਹਨੇ ਜਿਹੜੀ ਜਗ੍ਹਾ ਤੇ ਸੁੱਟਣੀ ਇਹਨੂੰ ਕੁਛ ਕੁ ਸੈਕਿੰਡ ਚਾਹੀਦੇ ਆ।
ਸਗੋਂ ਮੇਰੀ ਆਦਤ ਆ ਸਗੋਂ ਜਿਹੜਾ ਵਾਹਣ ਜਿਹਾ ਸਗੋਂ ਸੈੱਟ ਨਾ ਰੇਤਲਾ ਜਿਹਾ, ਮੈਂ ਉੱਥੇ ਆਪ ਦੂਜਾ ਲਾ ਲੈਣਾ ਗੇਅਰ ਤੇ ਰੇਸ ਥੋੜੀ ਰੇਸ ਘੱਟ ਕਰਕੇ ਚੱਲਦਾ ਨੀ ਗਾ ਹੌਲੀ।
ਹੂੰ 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 ਆਪਣੀ ਤਾਂ ਚੱਲਦਾ ਨਹੀਂ ਨਾ ਹੌਲੀ। ਹਾਂ, ਬੰਦਾ ਕਲਪ ਜਾਂਦਾ ਨਹੀਂ, ਜਿੱਥੇ ਟਰੈਕਟਰ ਲੈ ਲਾ ਉੱਥੇ ਦੂਜਾ ਲਾ ਲਓ।
ਮੈਂ 10 ਕੁ ਦਿਨ ਦਾ ਇਕੱਲੇ ਨੇ ਚਲਾਇਆ ਵਧੀਆ ਚਾਵਾਂ ਨਾਲ, ਕਿਉਂਕਿ ਮੇਨ ਮੇਨ ਬੰਦਿਆਂ ਨੇ ਲਾਉਣਾ ਸੀ ਵਧੀਆ ਚਾਵਾਂ ਨਾਲ।
ਹੂੰ
ਜਦੋਂ ਆ ਗਈ ਗਰਮੀ ਨੇ ਇੱਕ ਲਾਟ ਉੱਤੋਂ ਲੋਕਾਂ ਦੇ ਨਹੀਂ ਬਾਈ ਇਹ ਆ ਉਹ ਆ, ਇੰਨੇ ਪੈਸੇ ਨਹੀਂ ਓਨੇ ਪੈਸੇ, ਮਨ ਹੀ ਅੱਕ ਗਿਆ, ਮੈਂ ਘਰੇ ਹੀ ਖੜਾ ਠੀਕ ਆ ਇਹ।
ਹੁਣ ਹੁਣ ਜਿਹਦੇ ਵੀ ਜਾਣਾ ਉਹਨੂੰ ਠੋਕ ਵਜਾ ਕੇ ਪਹਿਲਾਂ ਹੀ।
ਠੋਕ ਵਜਾ ਕੇ ਪਹਿਲਾਂ ਹੀ ਜਾਣਾ ਸ਼ਾਮ ਨੂੰ ਆਪਾਂ 5 ਕੁ ਵਜੇ ਜਾਣਾ, ਰਾਤ ਭਾਵੇਂ ਸਾਰੀ ਲਾ ਲਈਏ, ਕੋਈ ਚੱਕਰ ਨਹੀਂ।
ਹੂੰ ਹੂੰ ਆਹੋ, ਇਹ ਤਾਂ ਕਿਹੜਾ ਇਹਨੇ ਦਾਣੇ ਕੇਰ ਦੇਣੇ ਆ।
ਉਹੀ ਸਾਰੀ ਰਾਤ, ਕਿਉਂ ਰਾਤ ਨੂੰ ਠੰਡਾ ਹੁੰਦਾ ਵਧੀਆ, ਦੁਪਹਿਰੇ ਤਾਂ ਬਿਮਾਰ ਹੋਣੀ ਆ ਯਾਰ,
ਹੂੰ ਉਦੋਂ ਜਦ ਆਪਦੇ ਤੇ ਲੱਗ ਜਾਂਦੇ।
ਉਦੋਂ ਜ਼ਿਆਦਾ ਆਪਦੇ ਤੇ ਲੱਗ ਗਏ ਨੇ। ਆਹ ਵੇਖ ਆਪਾਂ ਵਿਹਲੇ ਖੜੇ ਨੁਚੜੀ ਜਾਂਦੇ।
ਹੂੰ ਨੁਚੜੀ ਜਾਂਦੇ ਆ, ਐ ਕਰੀ ਜਾਂਦੇ ਆ ਉਦੋਂ ਦੇ ਆਪਾਂ ਵੀਡੀਓ ਕੱਟ ਕੇ ਤਿੰਨ ਵਾਰੀ ਪਾਣੀ ਪੀ ਲਿਆ ਆਪਾਂ।
ਚਲੋ, ਤੇ ਇਹ ਟਰੈਕਟਰ ਦੀਆਂ ਖੂਬੀਆਂ ਤੂੰ ਦੱਸ ਹੀ ਦਿੱਤੀਆਂ। ਇਹ ਉਦੋਂ ਕਿੰਨੇ ਦਾ ਲਿਆ ਸੀਗਾ ਟਰੈਕਟਰ?
ਇਹ ਆਪਾਂ ਲਿਆ ਸੀ 7,60,000 ਦਾ।
7 ਲੱਖ 60,000 ਦਾ।
60,000 ਦਾ।
ਨਵਾਂ ਕਿੰਨੇ ਦਾ ਸੀ ਉਦੋਂ? ਨਹੀਂ, ਇੱਥੇ ਆ ਜਾ।
ਨਵਾਂ ਹੈਗਾ ਸੀ 9 ਲੱਖ ਮੇਰੇ ਖਿਆਲ ਚ 20-30 ਹਜ਼ਾਰ ਦਾ, ਇੰਨੇ ਕੁ ਦਾ ਸੀ।
9 ਲੱਖ 20 30 ਦਾ।
ਹੂੰ।
9.25, ਉਦੋਂ New holland ਇੱਕ ਕਢਾ ਕੇ ਲਿਆਂਦਾ।
ਹਾਂ, ਇਹ ਲਿਆ ਸੀ 7 ਯਾਰ ਜਾਇਜ਼ ਹੀ ਬਣ ਗਿਆ ਫਿਰ ਤਾਂ, ਕਿਉਂਕਿ 500 ਘੰਟਾ ਦਾ ਕੁਛ ਵੀ ਨਹੀਂ ਚੱਲਿਆ ਹੁੰਦਾ।
60 ਦਾ। ਬਿਲਕੁਲ ਵਧੀਆ। ਇਹ ਵੀ ਜਦੋਂ ਟਰੈਕਟਰ ਲੈਣ ਗਏ ਨਾ, ਉਹ ਜਿਵੇਂ ਕਰੀਪਰ ਗੇਅਰ ਮੈਂ ਦੱਸਿਆ, ਮੈਂ ਉਹਨੂੰ ਕਿਹਾ ਕਿ ਯਾਰ ਇਹਦਾ ਗੇਅਰ ਬੈਕ ਪਛਾਣ ਨੂੰ ਪੈਂਦਾ।
ਹੂੰ ਹੂੰ ਹੂੰ
ਉਹ ਚੱਲ ਉਹਨਾਂ ਦਾ ਰੋਜ਼ ਦਾ ਕੰਮ, ਉਹਨੂੰ ਪਤਾ ਨਹੀਂ ਲੱਗਾ। ਫਿਰ ਅਸੀਂ ਦੂਸਰੀ ਵਾਰੀ ਜਦੋਂ ਲੈਣ ਗਏ ਟਰੈਕਟਰ ਅਗਲੇ ਦਿਨ, ਉਹਦਾ ਤਾਂ ਟਰੈਕਟਰ ਹੀ ਕਰੀਪਰ ਗੇਅਰ ਆ।
ਹੂੰ ਹੂੰ ਹੂੰ।
ਆਹਦਾ ਟਰੈਕਟਰ ਸੈੱਟ ਹੀ ਬਹੁਤ ਚੱਲਦੇ ਆ, ਆਂਹਦਾ ਕਿਸਮਤ ਨੂੰ ਹੀ ਚੰਗਾ ਆਪਾਂ ਨੂੰ ਨਿਕਲ ਆਇਆ ਇਹ।
ਮੈਂ ਤੈਨੂੰ ਉਹੀ ਤਾਂ ਗੱਲ ਅੱਗੇ ਪੁੱਛੀ ਸੀ, ਮੈਂ ਕਿਹਾ ਤੈਨੂੰ ਨੌਲੇਜ ਸੀਗੀ ਕਿ ਨਹੀਂ। ਇਹ ਕਈਆਂ ਨੂੰ ਨਹੀਂ ਨੌਲੇਜ ਇਸ
ਨਾ ਨਾ,
ਨਹੀਂ, ਗੇਅਰ ਬਾਰੇ ਨੌਲੇਜ ਹੀ ਨਹੀਂ ਹੈਗੀ, ਕਰੀਪਰ ਗੇਅਰ ਕੀ
ਗੇਅਰ ਕਰੀਪਰ ਗੇਅਰ ਦੀ। ਕਈ ਹਾਲੈਂਡ ਚ ਸਪੈਸ਼ਲ ਜਿਵੇਂ ਪ੍ਰੀਤ ਜਾਂ ਦੂਜੇ ਟਰੈਕਟਰ ਆਉਂਦੇ ਨਾ, ਉਹਨਾਂ ਦੀ ਨੌਲੇਜ ਹੁੰਦੀ ਕਿਉਂਕਿ ਉਹ ਅੱਡ ਲੀਵਰ ਲੱਗਾ ਹੁੰਦਾ।
ਸਪੈਸ਼ਲੀ।
ਇਹ ਆਪਾਂ ਤੋਰ ਕੇ ਵਿਖਾਵਾਂ ਬਾਈ ਹੁਣ, ਪਹਿਲੇ ਲੋਚ ਤਾਂ ਐਂ ਕੀੜੀ ਦੀ ਚਾਲ ਹੋ ਜਾਂਦਾ ਇਹ।
ਤੋਰ ਗਏ ਨੂੰ
ਚਲੋ ਕਰ ਸਟਾਰਟ ਕਰ,
ਕਰੀ ਸਟਾਰਟ ਇਹਨੂੰ।
ਇਧਰੋਂ ਆਈ ਲੋ ਕੱਢ ਲੈ ਇਹਦਾ।
ਇਹਦਾ ਲੋ ਲਾ ਦੇ,
ਇਹ ਵੀ ਵੱਜਣੀ ਆ
ਉਹ ਵੀ ਮਾਰਦੇ ਆ।
ਲੋਚ ਲਾਣਾ।
ਲੋਚ
ਹਾਂ ਲੋ, ਇਹ ਹੈ ਤਾਂ ਲੋ ਹਾਈ ਮੀਡੀਅਮ ਤਿੰਨ ਆ ਨਾ।
ਤਿੰਨ।
ਹਾਂ
ਇਹਦਾ ਇੱਕ ਫਾਇਦਾ, ਪਹਿਲੇ ਲੋਚ ਘੱਟ, ਦੂਜੇ ਲੋਚ ਉਦੋਂ
ਹੂੰ
ਆ
ਜ਼ਿਆਦਾ, ਤੋਰਾ ਵਧਣਾ ਹੀ ਹੈ ਇਹਦਾ।
ਹੂੰ
ਆਹ ਪਹਿਲੇ ਲੋਚ।
ਆਹ ਪਹਿਲੇ ਲੋਚ ਇਹਦਾ, ਭਾਵੇਂ ਰੇਸ ਵੀ ਕਰ ਲਾ, 2000 RPM ਤੇ ਕਰ ਦੇ, ਬਸ ਆਹੀ ਤੋਰਾ ਇਹਦਾ।
ਲੈ ਆ ਬੈਕ। ਜਿਹੜੇ ਦੂਸਰੇ ਟਰੈਕਟਰ ਆ ਤੂੰ ਦੱਸਿਆ ਸੀ ਗੇਅਰ ਦਾ ਕਿੰਨਾ ਫਰਕ ਆ,
ਗੇਅਰ ਦਾ ਜਿਵੇਂ ਪਹਿਲੇ ਲੋਚ, ਇਹ ਚੌਥੇ ਚ,
ਮਤਲਬ ਉਹ ਚੱਲਣਾ। ਹਾਂ, ਇਹ ਚੌਥੇ ਇੱਕ ਹਿਸਾਬ ਦੇ ਤਿੰਨਾਂ ਗੇਅਰਾਂ ਦਾ ਹੀ ਫਰਕ ਹੋ ਗਿਆ ਹਨਾ।
ਨਾ ਗੇਅਰਾਂ ਦੀ ਫਰਕ ਹੋ ਗਿਆ।
ਜੇ ਤੂੰ ਰੇਸ ਕਰੀ ਇਹਦੀ ਕੱਢ ਕੇ ਗੇਅਰ
ਐ ਨਹੀਂ ਮਾਰਨੀ ਨੇ, ਸੀਟੀ ਮਾਰਨੀ ਫਿਰ।
ਬੰਦ ਕਰ ਦੇ।
ਇਹ ਵੀ ਕੀੜਾ ਹੀ ਸੀਗਾ ਸੀਟੀ ਵਾਲਾ।
ਨਹੀਂ, ਇਹ ਕੀੜਾ ਮੈਂ ਪੁੱਛਣ ਲੱਗਾ, ਮੈਂ ਤਾਂ ਹੀ ਵੇਖਿਆ ਇਹ ਸਿਸਟਮ। ਇਹ ਕੀੜਾ ਹਾਲੈਂਡ ਵਾਲੇ ਸਾਰੇ ਵੀਰ ਹੀ ਲਾਉਂਦੇ ਆ। ਇਹ ਵਿੱਚ ਇਹਦੇ ਕੁਝ ਲੱਗਦਾ ਕਿ ਆਪੇ ਆਟੋਮੈਟਿਕ ਹੀ ਮਾਰਦਾ?
ਇਹਦੇ ਇੱਥੇ ਭੱਠੀ ਚੇਂਜ ਹੁੰਦੀ ਹੈ।
ਭੱਠੀ, ਇਹਦੇ ਭੱਠੀ ਆਉਂਦੀ? ਮੈਂ ਤਾਂ ਕਹਿੰਦਾ ਸਲੈਂਸਰ ਹੀ ਆਉਂਦਾ ਸਿੱਧਾ।
ਹੂੰ, ਨਹੀਂ ਨਹੀਂ, ਭੱਠੀ ਆਉਂਦੀ ਇਹਦੇ।
ਆਉਂਦੀ ਆ ਨੰਨੇ, ਆ ਜਾ ਇੱਧਰ ਦਿਖਾ ਦੇ।
ਭੱਠੀ ਉਹ ਸਿੱਧੀ ਜੀ ਹੁੰਦੀ ਆ ਭੱਠੀ।
ਹਾਂ, ਆ ਟਰੈਕਟਰ ਆਪਾਂ ਬੰਦ ਕਰਤਾ। ਸੀ ਸੀ ਕੀ ਕਰਦਾ?
ਇਹ ਉਹ ਦੂਜਾ ਟਰਬੋ, ਹਾਂ।
ਅੱਛਾ, ਟਰਬੋ ਦਾ? ਓਕੇ।
ਆਹ ਜਿਵੇਂ ਟਰਬੋ ਦੇ ਇੱਥੇ ਆ ਨਾ, ਆਹ ਚੀਜ਼ ਆ।
ਹਾਂ।
ਇਹ ਸੀਟੀ ਵਾਲਾ ਜੁਗਾੜ ਆ। ਇਹ ਤਾਂ ਪੈਪ ਦੇ ਥੱਲੇ ਉਹਨੂੰ ਕਰਕੇ ਲਾ ਦਿੰਦੇ, ਉਹ ਫਿਰ ਸੀਟੀ
ਅੱਛਾ, ਵੀ ਮੋੜ ਬਣਾਉਂਦੇ ਆ ਉਸ ਹਿਸਾਬ ਨਾਲ।
ਹਾਂ।
ਇੱਥੇ ਕੋਈ ਭੱਠੀ ਆਉਂਦੀ ਆ, ਉਹਨੂੰ ਕੱਢ ਦਿੰਦੇ ਆ।
ਇੱਥੇ ਉਹ ਸਾਰੀ ਖੁੱਲੀ ਹੁੰਦੀ ਆ।
ਹਾਂ।
ਤੇ ਜਿਹੜੀ ਹੁਣ ਆ ਭੱਠੀ ਆ ਸਿੱਧੀ ਇਹਦੇ ਸਾਹਮਣੇ ਆ, ਐਡਾ ਕੁ ਛੇਕ ਹੀ ਖੁੱਲਾ ਛੱਡਿਆ ਹੋਇਆ। ਉਵੇਂ ਨਹੀਂ ਤੇ ਐਡਾ ਛੇਕ ਖੁੱਲਾ ਹੁੰਦਾ ਇਹ।
ਉਹ ਜਿਵੇਂ ਆਪਾਂ ਸੀਟੀ ਟਾਈਪ ਬਣਾ ਦਿੰਦੇ, ਜਿਵੇਂ ਆਪਾਂ ਦੇਸੀ ਸੀਟੀ ਨਹੀਂ ਮਾਰਦੇ, ਉਹ ਸਿਸਟਮ ਬਣਾ ਦਿੰਦੇ ਵਿੱਚ ਪੈਪ ਪਾ ਕੇ।
ਇੱਕ ਸੀਟੀ ਏਦੂੰ ਤਿੱਖੀ ਹੋ ਜਾਂਦੀ ਆ, ਉਹ ਨਹੀਂ ਆਪਾਂ ਕਰਾਈ ਕਿਉਂਕਿ ਫਿਰ ਆਪਾਂ ਕੰਮ ਵੀ ਕਰਨਾ ਨਾਲ।
ਹਾਂ, ਉਹ ਫਿਰ ਬਾਹਲੀ ਕੰਨਾਂ 'ਚ ਵੱਜਦੀ
ਬਾਹਲੀ ਕੰਨਾਂ 'ਚ ਵੱਜਦੀ ਫਿਰ। ਇਹ ਵੀ ਸੂੰ ਸੂੰ ਹੀ ਕਰਦਾ। ਇਹਦੀ ਇੱਕ ਵੀ ਫਰਕ ਪਿਆ।
ਹਾਂ।
ਇਹਦੀ ਮੈਂ ਕੇਮ ਚੇਂਜ ਕਰਾਈ ਸੀ।
ਅੱਛਾ, ਕਰਾਈ ਆ?
ਹਾਂ, ਸੁਪਰ ਸੀਡਰ ਦਾ ਸੀਜ਼ਨ ਲਾਉਣ ਤੋਂ ਬਾਅਦ ਕਰਾਈ।
ਇਹਦੀ ਕੇਮ ਕਿਵੇਂ ਚੇਂਜ ਹੁੰਦੀ ਆ? ਕਿੰਨਾ ਖੋਲਣਾ ਪਿਆ ਇਹਨੂੰ?
ਇਹ ਇੱਥੋਂ ਖੋਲਣਾ ਪਿਆ ਆਪਣੇ।
ਨੰਨੇ ਆ ਜੀ ਉਰੇ ਪੁੱਤ ਜੀ।
ਪਰ ਇਹਦੇ ਖੁੱਲੇ ਦਾ ਪਤਾ ਨਹੀਂ ਲੱਗਣਾ ਕਿ ਇਹਨੇ ਹੱਥਾਂ ਦਾ ਕੰਮ ਹੁੰਦਾ ਨਾ। ਉਹਦੇ ਹੱਥਾਂ ਦਾ ਕੰਮ।
ਯਾਰ, ਕਈ ਤਾਂ ਕਹਿੰਦੇ ਹਾਲੈਂਡ ਨੂੰ ਯਾਰ ਖੋਲਣਾ ਹੀ ਨਹੀਂ ਪੈਂਦਾ।
ਮੈਂ ਨਾ ਜਿੰਨਾ ਚਿਰ ਖੁੱਲਦਾ ਨਹੀਂ ਨਾ, ਉਨਾ ਚਿਰ ਸਵਾਦ ਹੀ ਨਹੀਂ ਆਉਂਦਾ।
ਫਿਰ ਉਹ ਕਿਹੜੀ ਕੇਮ, ਮੈਂ ਕਹਿੰਦਾ ਝੂਠ ਹੀ ਬੋਲੀ ਜਾਂਦੇ ਆ ਫਿਰ।
ਯਾਰ, ਮੈਂ ਤਾਂ ਪਹਿਲਾਂ ਵੀ ਚਲਾਇਆ ਟਰੈਕਟਰ। ਉਦੋਂ ਬਾਅਦ ਵੀ ਚਲਾਇਆ।
ਕਿੰਨਾ ਫਰਕ ਪਿਆ ਹੁਣ?
ਮੈਂ ਨਾ ਉਹਨੂੰ ਕਹਿੰਦੇ ਨਾ ਗੋਲੀ ਬਣ ਗਿਆ ਹੁਣ ਤਾਂ।
ਮੈਂ ਇੰਨਾ ਜ਼ਿਆਦਾ ਪਾਵਰ ਦਾ ਫਰਕ ਪੈ ਜਾਂਦਾ?
ਪਾਵਰ ਦਾ ਮੇਰੇ ਹਿਸਾਬ ਨਾਲ 5 ਕੁ 6 ਹਾਰਸ ਪਾਵਰ ਤਾਂ ਵੱਧ ਜਾਂਦੀ ਟਰੈਕਟਰ ਦੀ।
ਤੇ ਖਰਚਾ ਕਿੰਨਾ ਆ ਗਿਆ ਸੀ?
ਖਰਚਾ ਸਮਾਨ ਆਪਣਾ ਤਾਂ ਘਰ ਵਾਲਾ ਹਿਸਾਬ ਸੀਗਾ ਸਾਰਾ, ਮੇਰੇ ਖਿਆਲ ਚ 10-12 ਹਜ਼ਾਰ ਰੁਪਈਆ ਖਰਚਾ ਆਇਆ ਮੇਰਾ ਤਾਂ।
10-12 ਹਜ਼ਾਰ। ਪਹਿਲਾਂ ਸਮਾਨ ਰੱਖ ਲਿਆ ਓਰੀਜਨਲ ਕਿ ਉਹ ਦੇਤਾ?
ਓਰੀਜਨਲ ਨਾਲ ਹੀ ਉਹ ਘਰੇ ਹੀ ਪਿਆ ਆਪਣੇ।
ਅੱਛਾ, ਇੱਥੋਂ ਕਹਿਣ ਦਾ ਮਤਲਬ ਟਰੈਕਟਰ ਨੂੰ ਅੱਡ ਹੀ ਕਰ ਦਿੰਦੇ ਆ?
ਹਾਂ, ਅੱਡ ਹੀ ਕਰ ਦਿੰਦੇ।
ਅੱਡ ਕਰਕੇ ਤੇ ਫਿਰ ਉਹ ਸਾਰਾ ਕੁਝ ਚੇਂਜ ਕਰ ਦਿੰਦੇ ਆ।
ਉਹ ਏਡੀ ਕੀ ਲੱਤ ਜੀ ਆ ਬਸ ਉਹ।
ਆਹੋ।
ਚੇਂਜ ਕਰਦੇ ਆ।
ਉਹ ਤਾਂ ਮੈਂ ਦੇਖੀ ਆ ਲੱਤ ਜੀ, ਉੱਥੋਂ ਕਹਿੰਦੇ ਕੋਈ ਚੱਕਰਾਂ ਦਾ ਸਿਸਟਮ ਉਹ ਮਿਲਾਉਂਦੇ ਮਿਲਾਉਂਦੇ ਆ।
ਚੱਕਰਾਂ ਦਾ ਕੀ, ਉਦੋਂ ਬਾਅਦ ਆਹੀ ਸਲੈਂਸਰ ਲੱਗਾ ਸੀ, ਐਂ ਸੀਟੀ ਲੱਗੀ ਸੀਗੀ। ਅੱਗੇ ਜਿਵੇਂ ਟਰੈਕਟਰ ਦੂਰੋਂ ਆਉਂਦਾ ਸੀਗਾ, ਪਤਾ ਨਹੀਂ ਸੀ ਲੱਗਦਾ। ਹੁਣ ਕਿਤੇ ਮੰਨ ਲਾ 2 ਕਿਲੋਮੀਟਰ ਤੋਂ ਵੀ ਆਉਂਦਾ ਨਾ ਟਰੈਕਟਰ, ਪਤਾ ਲੱਗਣਾ ਕਿ ਟਰੈਕਟਰ ਆਉਂਦਾ ਪਿਆ। ਇੰਨਾ ਫਰਕ, ਆਵਾਜ਼ ਦਾ ਵੀ ਇੰਨਾ ਫਰਕ ਪੈ ਗਿਆ। ਤੇ ਜ਼ੋਰ ਵਾਲੋ ਤਾਂ ਗੱਲਾਂ ਹੀ ਛੱਡ ਦੇ ਤੂੰ। ਆਹ ਰੇਡੀਅਲ ਪਾਏ ਆ।
ਖਿੱਚੀ ਫਿਰਦਾ ਵਧੀਆ।
ਮੈਂ ਨਾ ਘੁਮਾਈ ਫਿਰਦਾ ਫਿਰ ਵੀ ਉਵੇਂ ਹੀ। ਅਜੇ ਮੈਂ ਵੇਟ ਲਵਾਉਣਾ ਇਹਨੂੰ ਹੁਣ।
ਸਲਿੱਪ ਕੱਢਦਾ ਹੋਣਾ।
ਕੱਢਦਾ ਸਲਿੱਪ ਪੂਰਾ।
ਇਹਨੇ ਕੋਈ ਹੋਰ ਕੋਈ ਰਿਪੇਅਰ ਕੱਢੀ ਇਹਨੇ?
ਨਾ।
ਜਿਵੇਂ ਤੂੰ ਤਾਂ ਰੋਜ਼ ਦਿਹਾੜੀ ਚਲਾਉਣਾ ਇਹਨੂੰ, ਹਨਾ?
ਕੱਲੀ ਸਰਵਿਸ ਹੀ ਆ।
ਕੱਲੀ ਸਰਵਿਸ ਵੀ ਕੁਛ ਇਹਦਾ ਹੋਰ ਕਲੱਚ ਪੈਡ ਵਗੈਰਾ ਨਾਲ ਦੀ ਆ?
ਨਾਲ ਦੀ, ਸਭ ਕੁਝ ਨਾਲ ਦਾ।
ਕਿੰਨੇ ਘੰਟੇ ਚੱਲ ਗਿਆ?
ਇਹ ਚੱਲ ਗਿਆ ਮੇਰੇ ਖਿਆਲ ਚ 1100 ਚੱਲ ਗਿਆ, 1100 ਪਲੱਸ ਹੋ ਗਿਆ।
1100 ਪਲੱਸ ਹੋ ਗਿਆ।
600 ਘੰਟਾ ਚਲਾਤਾ, 600, 650।
ਚਲਾਇਆ ਜ਼ਿਆਦਾ ਆਪ ਹੀ ਆ ਕਿ ਡਰਾਈਵਰ ਵੀਰ ਵੀ ਚਲਾ ਚਲੂ ਲੈਂਦੇ ਆ?
ਡਰਾਈਵਰ ਵੀਰ ਆਪਣਾ ਇੱਕ ਹੀ ਆ ਬਸ ਨਾਲ।
ਅੱਛਾ।
ਜਾਂ ਉਹ ਜਾਂ ਮੈਂ।
ਵੀ ਦੋ ਜਣੇ ਚਲਾਇਆ ਇਸ ਟਰੈਕਟਰ ਨੂੰ?
ਦੋ ਜਣੇ ਚਲਾਇਆ। ਟਰੈਕਟਰ ਵੀ ਜ਼ਿਆਦਾ ਹੱਥਾਂ 'ਚ ਨਹੀਂ ਨਾ ਚਾਹੀਦਾ ਗਾ।
ਨਹੀਂ, ਉਹ ਫਿਰ ਅਲੱਗ ਉਹ ਮੇਨਟੇਨੈਂਸ ਦਾ ਸਿਸਟਮ ਪੈ ਜਾਂਦਾ ਨਾ, ਅੱਡ ਅੱਡ ਹਿਸਾਬ ਕਿਤਾਬ ਹੋ ਜਾਂਦਾ। ਆ ਛਤਰੀ ਛੁਤਰੀ ਤੇ ਇਹਦੇ ਨਾਲ ਹੀ ਆਈ ਸੀ ਨਾ?
ਛਤਰੀ ਇਹਦੇ ਨਾਲ ਹੀ ਆਈ ਸੀ।
ਕਿਉਂਕਿ ਹਾਲੈਂਡ ਸਪੈਸ਼ਲ ਐਡੀਸ਼ਨ ਦੇ ਨਾਲ ਹੀ ਹੁੰਦੀ ਆ।
ਬਿਲਕੁਲ। ਛਤਰੀ ਦਾ ਵੀ ਇਹਦੀ ਦਾ ਨਜ਼ਾਰਾ।
ਇਹਦਾ ਨਜ਼ਾਰਾ, ਜਿਹੜੇ ਇਹ ਇਸ ਟਰੈਕਟਰ ਦੀ ਇਹ ਬਾਹਲੀ ਵੱਡੀ ਸਿਫਤ ਆ ਯਾਰ, ਜਿਹੜੀ ਇਹਦੀ ਛਤਰੀ ਨਾ, ਮੈਂ ਹਰੇਕ ਵੀਡੀਓ 'ਚ ਇਹਦੀ ਸਿਫਤ ਕਰਦਾ। ਜਿਹੜੀ ਹਾਲੈਂਡ ਦੀ ਛਤਰੀ ਆ ਨਾ, ਇਹ ਤਾਂ ਸਿਰਾ ਗੱਲਬਾਤ ਹੀ ਆ। ਇਹਦੇ ਨਾਲ ਦੀ ਛਤਰੀ ਨਾ ਕਿਸੇ ਟਰੈਕਟਰ ਨੂੰ ਅੱਜ ਤੱਕ ਲੱਗੀ ਤੇ ਨਾ ਹੀ ਲੱਗਣੀ, ਕਿਉਂਕਿ ਜਿੰਨੀ ਪੱਕੀ ਥੱਲੇ ਹਿੱਸੇ ਤੋਂ ਆਉਂਦੀ ਨਾ, ਇਹ ਤਾਂ ਸਿਰਾ ਗੱਲਬਾਤ ਹੀ ਆ। 12 ਪਲੱਸ 3, ਇਹਦੀਆਂ ਸਪੀਡਾਂ 12 ਆ ਗਈਆਂ ਹਨਾ। ਉੱਤੇ ਵੀ ਐਂ ਲਿਖਿਆ ਹੁੰਦਾ ਉਹ ਦੂਜੇ ਤੇ, ਬਿਨਾਂ ਕਰੀਪਰ ਵਾਲੇ ਕੇ?
ਹਾਂ, ਉਹਦੇ ਵੀ ਇੰਜ ਹੀ ਆਉਂਦਾ।
ਉਹਦੇ ਵੀ ਇੰਜ ਹੀ ਆਉਂਦਾ ਹਨਾ, ਪਰ ਤੋਰੇ ਦਾ
ਪਰ ਉਹਦੇ ਐ ਆ ਕਿ ਉਹਦੇ ਤੋਰਿਆਂ ਦਾ, ਇਹਦਾ ਜਿਵੇਂ ਪਹਿਲੇ ਲੋ ਚ ਲਾ ਲਿਆ, ਜਿਵੇਂ ਜਿਵੇਂ ਆਪਾਂ ਗੇਅਰ ਵੱਡਾ ਕੀਤਾ ਉਵੇਂ ਤੋਰਾ ਵਧਣਾ ਇਹਦਾ। ਜਿਵੇਂ ਆਮ ਆਪਾਂ ਹੁੰਦਾ ਕਿ ਪਹਿਲੇ ਹਾਈ ਚ ਲਾ ਲਿਆ ਜਾਂ ਚੌਥੇ ਮੀਡੀਅਮ ਚ ਲਾ ਲਿਆ, ਤੋਰਾ ਵੱਧ ਜਾਂਦਾ। ਇਹਦਾ ਚੌਥੇ ਮੀਡੀਅਮ ਚ ਤੋਰਾ ਨਹੀਂ ਵੱਧਦਾ ਗਾ, ਘੱਟ ਆ ਪਹਿਲੇ ਹਾਈ ਨਾਲੋਂ।
ਘਟਦਾ।
ਹਾਂ।
ਮੇਰੇ ਬਾਕੀ ਖਰਚੇ ਆਪਾਂ ਸਾਰੇ ਦੱਸਤੇ, ਟਾਇਰਾਂ ਦਾ ਵੀ ਦੱਸਤਾ, ਕੇਮ ਦਾ ਵੀ ਦੱਸਤਾ। ਆਹ ਸੀਟੀ ਵਾਲਾ ਸਿਸਟਮ ਕਿੰਨੇ ਦਾ ਲੱਗਿਆ?
ਸੀਟੀ ਦਾ ਲੱਗਾ 3000, 3000 ਰੁਪਇਆ ਲੱਗਾ, 2500, 3000। ਕੱਲੀ ਸੀਟੀ ਪੈਪ ਜੀ ਆ, ਪਰ ਲੈਂਦੇ ਆ ਇੰਨੇ ਖਰਚਾ ਲੈ ਲੈਂਦੇ ਇੰਨਾ।
ਦੇਖਣ ਨੂੰ ਤਾਂ ਯਾਰ ਐਡੀ ਕੁ ਪਾਈਪ ਜੀ ਆ। ਇਹ ਕਿੱਥੋਂ ਬਣਵਾਈ ਸੀ? ਉਹਨਾਂ ਦੀ ਪ੍ਰਮੋਸ਼ਨ ਨਹੀਂ ਆਪਾਂ ਕਰਨੀ, ਉਹ ਦੱਸ ਦੇ ਕਿਹੜੇ ਸ਼ਹਿਰ ਚੋਂ ਬਣਾਈ।
ਇਹ ਮੈਂ ਆਪਣੇ ਨਹੀਂ ਨਹੀਂ, ਸ਼ਹਿਰ ਆਪਣੇ ਮੌ ਸਾਹਿਬ ਹੀ, ਉਹ ਜੀਵਨ ਮਿਸਤਰੀ, ਉਹਨੇ ਬਣਵਾ ਕੇ ਦਿੱਤੀ ਸੀ ਆਪਾਂ ਨੂੰ।
ਦੱਸ ਵੀ ਦਿੱਤਾ, ਮੈਂ ਰੋਕਿਆ ਵੀ ਹੈਗਾ।
ਨਹੀਂ, ਪ੍ਰਮੋਸ਼ਨ ਨਹੀਂ, ਆਪਣਾ ਬੰਦਾ ਹੀ ਉਹ ਆ ਮੇਨ ਯਾਰ। ਆਪਣਾ ਨਾ ਹੋਲੈਂਡ ਦਾ ਟਰੈਕਟਰ ਦਾ ਆਪਾਂ ਨੂੰ ਪਤਾ ਹੀ ਭੇਦ ਇਹਦਾ ਕੱਖ ਨਹੀਂ ਸੀਗਾ।
ਲੈ ਬਾਈ, ਤੇਰੀ ਫ੍ਰੀ ਚ ਪ੍ਰਮੋਸ਼ਨ ਕਰਤੀ ਆਪਾਂ।
ਹਾਂ, ਉਹ ਚੱਲ ਵਧੀਆ ਬੰਦਾ, ਭਰਾ ਹੀ ਹੈ ਆਪਣਾ, ਜਿਵੇਂ ਮਰਜ਼ੀ ਲੋੜ ਹੋਵੇ, ਹੁਣ ਵੀ ਜਦ ਕੋਈ ਵੀ ਲੋੜ ਪੈ ਗਈ।
ਬਾਕੀ ਕੰਮ ਵੀ ਸਾਰੇ ਉਹਨੇ ਕਰੇ ਆ?
ਉਹਨੇ ਹੀ, ਜੇ ਕਿਸੇ ਨੂੰ ਹੋ ਗਿਆ ਫੋਨ ਮੈਂ ਉਹਨੂੰ ਹੀ ਲਾਉਣਾ, ਕਿਉਂਕਿ ਇੱਥੇ ਮਿਸਤਰੀ ਕਿਸੇ ਨੂੰ ਕੁਝ ਪਤਾ ਹੀ ਨਹੀਂ ਇੰਨਾ,
ਇੱਥੇ ਪਤਾ ਨਹੀਂ,
ਯਾਰ ਇਹ ਟਰੈਕਟਰਾਂ ਬਾਰੇ ਨੌਲੇਜ ਨਹੀਂ ਹੈਗੀ ਵੀਰੇ ਕਿਸੇ ਨੂੰ ਇੰਨੀ, ਜਾਂ ਏਜੰਸੀ
ਨੌਲੇਜ ਨਹੀਂ ਹੈਗੀ ਇੰਨੀ।
ਹੌਲੀ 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 ਹੌਲੀ।
ਇੱਕ ਇਹਦਾ ਸਪਰਿੰਗ ਪਾਇਆ ਹੋਇਆ ਸੱਚ ਆਪਾਂ।
ਪੰਪ 'ਚ ਵੀ ਕਰਿਆ ਕੁਛ?
ਪੰਪ 'ਚ, ਇਹਦਾ ਪੰਪ 'ਚ ਦੀ ਸੈਟਿੰਗ ਨਹੀਂ ਪੰਪ ਦੀ ਹੈਗੀ।
ਅੱਛਾ
ਸਪਰਿੰਗ RPM ਵਧਾਏ ਆ ਬਸ ਇਹਦੇ, ਊਂ ਜਾਂਦਾ ਸੀ ਇਹ।
ਯਾਰ, ਸਪਰਿੰਗ ਪਾਉਂਦੇ ਕਿੱਥੇ ਆ ਤੇ ਕਿਵੇਂ ਪਾਉਂਦੇ, ਪਤਾ ਕੁਛ ਤੈਨੂੰ?
ਆਹ ਚੀਜ਼ ਉੱਤੋਂ ਖੋਲਦੇ ਆ ਬਸ, ਆਹ ਚਾਰ ਨਟ ਆ।
ਉਹਨਾਂ ਨੇ ਦਿਖਾਈ। ਅੱਛਾ, ਆਹ ਵਾਲੇ ਚਾਰ ਨਟ।
ਹਾਂ, ਆਹ ਚਾਰ ਨਟ ਇਹ ਖੋਲ ਕੇ ਨਾ ਆਹ ਉੱਤੋਂ ਸਿਰ ਜੇ ਇਹਦਾ ਸਪਰਿੰਗ ਪੈਂਦਾ ਬਸ।
ਹਾਂ, ਸਪਰਿੰਗ ਨੇ ਤਾਂ ਇੰਨੀ ਅੱਗ ਪਾਈ ਨਾ, ਜਿਹੜਾ ਕਿਹੜਾ ਉਹਨੂੰ ਹੀ ਪੁੱਛੋ ਸਪਰਿੰਗ ਪਾਇਆ, ਸਪਰਿੰਗ ਪਾਇਆ।
ਉਹ ਸਪਰਿੰਗ ਦਾ ਸਿਸਟਮ ਕਈਆਂ ਟਰੈਕਟਰਾਂ ਦਾ ਹੁੰਦਾ, ਉਹ ਪਾਵਰ ਵਧਾਉਂਦੇ ਆ। ਇਹ ਪਾਵਰ ਨੂੰ ਨਹੀਂਗਾ, ਸਿਰਫ RPM ਆ।
ਹਾਂ
ਇਹ ਪਹਿਲਾਂ ਜਾਂਦਾ ਸੀਗਾ 2200 RPM ਤੇ, 21 2200, ਹੁਣ ਇਹ ਜਾਂਦਾ 3200 ਤੇ।
ਹਾਂ, ਹੁਣ 3200 ਤੇ, ਇਹ 1000 ਚੱਕਰ ਹੀ ਵੱਧ ਗਿਆ।
ਹਾਂ, 1000 ਚੱਕਰ ਹੀ ਵੱਧ ਗਿਆ।
ਤੇ ਯਾਰ ਕਈ ਮੇਰੇ ਵੀਰ ਕਹਿੰਦੇ ਆ ਵੀ ਸਪਰਿੰਗ ਪਾਇਆ ਜ਼ੋਰ ਵੀ ਵੱਧ। ਪੰਪ ਦੀ ਸੈਟਿੰਗ ਸ਼ੂਟਿੰਗ ਵੀ ਕਰਾਉਂਦੇ, ਇਹਦੇ ਕਰਾਉਣ ਦੀ ਕੋਈ ਜ਼ਰੂਰਤ ਹੈਗੀ ਤੈਨੂੰ ਕਿ ਨਹੀਂ?
ਨਾ, ਜਮਾਂ ਹੀ ਨਹੀਂ ਲੋੜ।
ਤੇਲ ਦਾ ਖਰਚਾ ਪਤਾ ਕੁਛ ਤੂੰ ਔਸਤ ਕੱਢੀ ਇਹਦੀ?
ਤੇਲ ਦਾ ਸੁਪਰ ਸੀਡਰ ਤੇ ਜਿਵੇਂ ਡਾਕਰ ਵਾਹਣ, ਇਹਨੇ ਤੇਲ ਖਾਦਾ ਉੱਥੇ 8 ਲੀਟਰ।
ਹਾਂ, 8 ਲੀਟਰ,
ਹਾਂ, 8 ਫੁੱਟਾ ਸੁਪਰ ਸੀਡਰ ਆਪਣੇ ਕੋਲ, 8 ਲੀਟਰ ਖਾਦਾ ਪੂਰੇ ਫੁੱਲ ਫੁੱਲ ਡਾਕਰ ਵਾਹਣ ਤੇ।
ਠੀਕ ਆ। ਜਿਵੇਂ ਤੇ ਇੱਧਰ ਹੋ ਕੇ ਫੋਨ ਸੁਣ ਲਈ, ਬੋਲੀ ਨਾ। ਫੁੱਲ ਪੂਰੇ ਤੇ।
ਹਾਂ, ਤੇ ਜਿਹੜਾ ਆਪਣੇ ਆਮ ਵਖਿਆ ਵਾਹਣ ਆ, ਜਿਵੇਂ ਜਿੱਥੇ ਸੀਨ ਲੱਗੀ ਹੋਵੇ, ਉੱਥੇ ਕੋਈ 5-6 ਲੀਟਰ।
ਹਾਂ, 5-6 ਲੀਟਰ।
ਉੱਦਾਂ ਇਹਨੇ ਤੇਲ ਘਟਾਇਆ ਆਹ ਕੇਮ ਪਾਉਣ ਤੋਂ ਬਾਅਦ ਤੇਲ ਘਟਾਇਆ।
ਇਹ ਸਾਰਾ ਕੁਝ ਕਰਨ ਤੋਂ ਬਾਅਦ ਘਟਾਇਆ। ਫਿਰ ਤਾਂ ਯਾਰ ਇੱਕ ਚੀਜ਼ ਦੀ ਮੈਨੂੰ ਸਮਝ ਨਹੀਂ ਆਉਂਦੀ, ਕੰਪਨੀ ਵਾਲੇ ਇਹ ਚੀਜ਼ਾਂ ਕਾਹਤੋਂ ਨਾ ਕਰਕੇ ਭੇਜਦੇ ਹੋਣਗੇ, ਜਾਂ ਕੋਈ ਉਹਨਾਂ ਦਾ ਪਾਵਰ ਪੂਵਰ ਦਾ ਸਿਸਟਮ ਹੋਊ, ਕਿਉਂਕਿ ਉਹਨਾਂ ਕਾਪੀ ਤੇ ਲਿਖਣੀ ਹੁੰਦੀ, ਆਪਾਂ ਨੂੰ ਇਹ ਕੋਈ ਚੱਕਰ ਨਹੀਂ ਹਨਾ,
ਪਾਵਰ ਦਾ ਸਿਸਟਮ ਹੀ ਆ, ਕਾਪੀ ਤੇ ਲਿਖਣੀ ਹੁੰਦੀ, ਇਹੀ ਸਿਸਟਮ ਆ। ਆਪਾਂ ਨੂੰ ਕੋਈ ਚੱਕਰ ਨਹੀਂ ਗਾ।
ਆਪਾਂ ਤਾਂ ਖੇਤ 'ਚ ਚਲਾਉਣਾ ਆ।
ਮੈਂ ਤੈਨੂੰ ਦੱਸਾਂ, ਅਸੀਂ ਮਿੱਟੀ ਤੇ ਲਾਇਆ ਛੱਡਿਆ ਟਰੈਕਟਰ, ਇਹ ਸੇਵਾ ਤੇ ਲਾਇਆ ਸੀਗਾ।
ਹੂੰ ਹੂੰ ਹੂੰ
ਉਹ ਬੇਲੀ ਮੇਰੇ ਕੋਲ 5620, ਉਹ ਇਹਦੇ ਤੇ ਲੱਗਾ ਰਿਹਾ, ਮੈਂ ਉਹਦੇ ਨਾਲ ਚਲਾਉਂਦਾ ਰਿਹਾ। ਮੈਨੂੰ ਆਹ ਟਰੈਕਟਰ ਚਲਾਉਣ 'ਚ ਜ਼ਿਆਦਾ ਸਵਾਦ ਆਇਆ 5620 ਨਾਲੋਂ ਵੀ।
ਕਿਉਂਕਿ ਇਹਦਾ ਤੂੰ ਸੈਟਿੰਗ ਸ਼ੂਟਿੰਗ ਸਾਰਾ ਕਰਿਆ ਨਾ ਫਿਰ।
ਪਰ ਉਹਦੀ ਜੇ 5620 ਦੀ ਵੀ ਕੇਮ ਪਵਾ ਦਈਏ, ਹਾਂ, ਫਿਰ ਉਹ ਵੀ ਭਰਿੰਡ ਬਣ ਜਾਂਦਾ।
ਨਹੀਂ, ਉਹਦੇ 'ਚ, ਇਹਦੇ 'ਚ ਤਾਂ ਚੱਲ 5620 ਦੀ ਪਾਉਂਦੇ ਆ, ਉਹਦੇ 'ਚ ਕਿਹਦੀ ਪਾਉਂਦੇ ਹੋਣਗੇ?
ਪਤਾ ਨਹੀਂ ਕਿਹੜੀ ਪਾਉਂਦੇ, ਪਰ ਉਹਦਾ ਵੀ ਫਰਕ ਬਹੁਤ ਪੈਂਦਾ ਪਾਏ ਦਾ।
ਉਹਦੇ 5630 ਦੀ ਤਾਂ ਪੈ ਨਹੀਂ ਸਕਦੀ, ਕਿਉਂਕਿ 5630 ਦਾ ਚਾਰ ਸਿਲੰਡਰ ਆ ਗਿਆ। ਇਹ ਤਿੰਨ ਸਿਲੰਡਰ ਨੇ। ਪਰ ਕਰਨ ਵਾਲੇ ਮੇਰਾ ਹਾਂ, ਮੈਨੂੰ ਪਤਾ, ਸੁਪਰ ਦੀ ਪੈਂਦੀ ਆ।
ਪੁਰਾਣੇ ਟਰੈਕਟਰ ਦੀ ਪੈਂਦੀ ਇਹਦੇ ਮੇਰੇ ਜੇ। ਹਾਂ, ਇਹਦੇ
ਸੁਪਰ ਦੀ ਪੈਂਦੀ ਆ। ਇਹ ਵੀ ਦੱਸਿਓ, 5620 ਚ ਕਿਹੜੇ ਟਰੈਕਟਰ ਦੀ ਕੇਮ ਪੈਂਦੀ ਹੈ, ਸਾਨੂੰ ਕਮੈਂਟ ਕਰਕੇ ਦੱਸਿਓ, ਸਾਡੀ ਵੀ ਨੌਲੇਜ ਚ ਵਾਧਾ ਆ ਜਾਏਗਾ। ਜੇ ਕਿਸੇ ਵੀਰ ਨੇ ਪਵਾਈ ਆ ਤੇ ਸਾਨੂੰ ਦੱਸਿਓ ਵੀ ਜ਼ਰੂਰ, ਸਾਡੇ ਨਾਲ ਸੰਪਰਕ ਵੀ ਕਰਿਓ। ਤੇ ਲਓ ਜੀ ਦਰਸ਼ਕ ਵੀਰੋ, ਦਿਓ ਸਾਨੂੰ ਆਗਿਆ। ਆ ਜਾ ਜਗਮੀਤ। ਅਸੀਂ ਜਿੰਨੀਆਂ ਕੁ ਜਾਣਕਾਰੀਆਂ ਇਹਨਾਂ ਛੋਟੇ ਭਰਾਵਾਂ ਨੂੰ ਤੇ ਆਪਦੇ, ਮੈਂ ਵੀ ਛੋਟਾ ਭਰਾ ਹੀ ਆ, ਸਾਰਿਆਂ ਨੂੰ ਸਾਨੂੰ ਦਿਓ ਆਗਿਆ। ਟਰੈਕਟਰ ਦੀ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਤੀ ਆ। ਵੀਰ ਨੇ ਆਪਦਾ ਨਾ ਗੁੱਸਾ ਗਿਲਾ ਵੀ ਕੱਢ ਲਿਆ। ਜਿਹੜੇ ਮੇਰੇ ਵੀਰ ਤੇ ਸੁਣਿਓ ਯਾਰ, ਵੀਰ ਬਣੇ ਜਿਨ੍ਹਾਂ ਦੇ ਕਿਰਾਇਆ ਕਰਨ ਜਾਂਦੇ ਆ ਨਾ, ਸੁਣਿਆ ਕਰੋ, ਉਹ ਵੀ ਬੰਦਾ ਹੀ ਆ, ਇਨਸਾਨ ਹੀ ਆ, ਪੈਸੇ ਖਰਚ ਕੇ ਹੀ ਹਨਾ ਇੰਨੇ ਇੰਨੇ ਇੰਪਲੀਮੈਂਟ ਲੈ ਕੇ ਤੁਹਾਡੇ ਤੱਕ ਪਹੁੰਚਦਾ, ਤੇ ਸੁਣਿਆ ਕਰੋ। ਇੱਕ ਰੋਟੀ ਪਾਣੀ ਜ਼ਰੂਰ ਪੁੱਛਿਆ ਕਰੋ, ਪਾਣੀ ਲੈ ਕੇ ਆ ਜਾਇਆ ਕਰੋ, ਗਰਮੀ ਬਹੁਤ ਆ। ਤੁਸੀਂ ਤਾਂ ਪਤੰਦਰੋ ਘਰੇ ਜਾ ਕੇ ਏਸੀ ਛੱਡ ਲੈਂਦੇ ਹੋ, ਜਿਹੜਾ ਖੇਤ ਕੰਮ ਕਰਦਾ ਉਹਦੇ ਬਾਰੇ ਵੀ ਧਿਆਨ ਦੇ ਲਿਆ ਕਰੋ। ਉਹ ਵੀ ਜ਼ਿਮੀਂਦਾਰ ਭਰਾ ਹੀ ਆ, ਤੁਹਾਡੇ ਚੋਂ ਹੀ ਆ, ਸਾਰੇ ਆਪਾਂ ਇਕੱਠੇ ਹੀ ਆ। ਤੇ ਵੀਰ ਨੇ ਜਿੰਨੀਆਂ ਕੁ ਜਾਣਕਾਰੀਆਂ ਦਿੱਤੀਆਂ, ਕੋਈ ਮੇਰਾ ਵੀਰ ਲੜਿਓ ਨਾ ਤੇ ਘੁਲਿਓ ਨਾ। ਜਿਹਦਾ ਜਿਵੇਂ ਦਾ ਸੈਟਿੰਗ ਆਉਂਦੀ, ਅਗਲਾ ਬੰਦਾ ਕਰਦਾ। ਇਹਨੂੰ ਵੀਰ ਨੂੰ ਇਸ ਤਰ੍ਹਾਂ ਸੈੱਟ ਆ ਤੇ ਵੀਰ ਕਹਿੰਦਾ ਮੈਂ ਸੰਤੁਸ਼ਟ ਆ, ਓਕੇ ਆ, ਮੇਰਾ ਤੇਲ ਖਰਚਾ ਘਟਿਆ ਹਨਾ ਵੀ, ਤੇ ਮੈਂ ਸੰਤੁਸ਼ਟ ਆ, ਜ਼ੋਰ ਮੇਰਾ ਵੱਧ ਆ। ਤੇ ਲੜਿਓ ਨਾ ਕੋਈ ਵੀ ਆਪਸ ਵਿੱਚ, ਮੈਂ ਵੇਖਦਾ ਨਾ ਕਈ ਵਾਰੀ ਉਧਰ ਉਧਰ ਹੀ ਤੁਸੀਂ ਲੜ ਪੈਂਦੇ ਹੋ, ਲੜਿਆ ਨਾ ਕਰੋ। ਪੇਜ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਡੇ ਛੋਟੇ ਵੀਰ ਦੀ ਨਾ ਮਿਹਨਤ ਲੱਗਦੀ ਹੈ ਤੁਹਾਡੇ ਵਾਸਤੇ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਣ ਲਈ, ਕਿਉਂਕਿ ਅੱਜ ਆਪਾਂ ਤੁਹਾਨੂੰ ਦੇਖ ਲਓ ਕਿੰਨੀਆਂ ਜਾਣਕਾਰੀਆਂ ਦਿੱਤੀਆਂ, ਕੇਮ ਦੇ ਪੈਸੇ ਵੀ ਦੱਸਤੇ, ਸੀਟੀ ਦੇ ਵੀ ਦੱਸਤੇ, ਟਾਇਰਾਂ ਦੇ ਵੀ ਦੱਸਤੇ। ਕਈ ਵੀਰਾਂ ਨੂੰ ਨਹੀਂ ਸੀ ਪਤਾ, ਅੱਜ ਲੱਗ ਗਿਆ ਹੋਣਾ। ਦਓ ਆਗਿਆ ਆਪਦੇ ਛੋਟੇ ਵੀਰ ਨੂੰ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।